ਬਾਈ ਕੋਲ ਗੱਡੀ ਆ ਤੇ ਛੋਟੀ ਗੱਡੀ 'ਚ ਉਹਨੇ ਕੀ ਕੁਝ ਬਣਾਇਆ ਹੋਇਆ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਤੁਹਾਨੂੰ ਜੀ।
ਇਹ ਬੈੱਡ ਬਣਾਉਣ ਖਾਤਰ ਬਾਈ ਇੱਕ ਆਪਾਂ ਫੱਟੀ ਲਾਈ ਵੀ ਆ, ਤੇ ਹੁਣ ਖੋਲ ਦਿਆਂਗੇ ਬਾਈ ਆਸੇ।
ਠੀਕ ਆ। ਆ ਤਾਂ ਪੂਰਾ ਖੁੱਲਾ ਡੁੱਲਾ ਬਣ ਗਿਆ, ਬੰਦਾ ਆਰਾਮ ਨਾਲ ਪੈ ਸਕਦਾ।
ਇਹ ਮੰਨ ਲਓ ਵੀ 6 ਫੁੱਟ ਲੰਮਾ ਬਾਈ, 2 ਫੁੱਟ ਚੌੜਾ ਬੈੱਡ ਬਣ ਗਿਆ ਆਪਣਾ। ਤੇ ਹੁੰਦੇ ਨਾਲ ਤਾਂ ਮਹਿੰਗੇ ਮਹਿੰਗੇ ਮਿਲਦੇ ਆ। ਇੱਥੇ ਮੇਰਾ ਬਾਥਰੂਮ ਬਣ ਜਾਂਦਾ ਬਾਈ।
ਠੀਕ ਆ, ਠੀਕ ਆ, ਜਮਾ ਓਕੇ ਆ ਜੀ।
ਠੀਕ ਹੈ, ਹੈਂ। ਇਹ ਟਾਇਲਟ ਆ ਮੇਰੀ,
ਠੀਕ ਆ, ਠੀਕ ਆ। ਆਹ ਸੀਟ ਦੇ ਠੀਕ ਆ, ਇਹਦੇ ਹੇਠਾਂ
ਇਹ ਸੀਟ ਆ, ਇਹਦੇ 'ਚ ਕੰਪਨੀ ਦੇ ਲੱਗਦੇ ਆ ਪੋਲੋਥੀਨ।
ਠੀਕ ਆ।
ਆਪਣਾ ਸਿੰਪਲ ਜਿਹਾ ਕਿਚਨ ਰੱਖਿਆ ਹੋਇਆ, ਐ ਨਹੀਂ ਕੋਈ ਬਾਹਲਾ।
ਹਾਂਜੀ,
ਇਹ ਆਪਣੀ ਸੈਲਫ ਖੁੱਲ ਜਾਂਦੀ ਆ ਬਾਈ।
ਠੀਕ ਆ ਜੀ,
ਮੈਂ ਤਕਰੀਬਨ ਸੜਕ ਤੇ ਹੀ ਬਣਾਉਣਾ ਹੁੰਨਾ ਖਾਣਾ ਜਾਂ ਚਾਹ, ਇਦਾਂ ਖੋਲ ਲੈਣਾ, ਇੱਥੇ ਮੇਰਾ ਚੁੱਲ੍ਹਾ ਟਿਕ ਜਾਂਦਾ।
ਠੀਕ ਆ ਜੀ, ਠੀਕ। ਬਾਈ ਦੇ ਪੇਜ ਨੂੰ ਜਰੂਰ ਫੋਲੋ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰਿਓ ਵੀਡੀਓ ਨੂੰ, ਤੇ ਬਾਈ ਦੇ ਪੇਜ ਨੂੰ ਜਰੂਰ ਫੋਲੋ ਕਰਿਓ, ਰਾਜੂ ਮਾਨ 911। ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ? ਅੱਜ ਤੁਹਾਨੂੰ ਦਿਖਾਉਣ ਲੱਗਿਆ ਇੱਕ ਬਹੁਤ ਵਧੀਆ ਚੀਜ਼, ਗੱਡੀ। ਬਾਈ ਕੋਲ ਗੱਡੀ ਆ ਤੇ ਛੋਟੀ ਗੱਡੀ 'ਚ ਉਹਨੇ ਕੀ ਕੁਝ ਬਣਾਇਆ ਹੋਇਆ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਤੁਹਾਨੂੰ ਕਰਾਉਣੇ ਆ ਚੈੱਕ, ਨਾਲੇ ਬਣਾ ਲਿਆ ਬਾਈ ਨੂੰ। ਆ ਕਰੋ ਚੈੱਕ, ਗੱਡੀ ਆ ਸਵਿਫਟ ਬਾਈ ਕੋਲ, ਤੇ ਸਵਿਫਟ ਗੱਡੀ ਆ। ਇਹ 'ਚ ਕੀ ਕੁਝ ਬਾਈ ਨੇ ਫਿੱਟ ਕੀਤਾ ਹੋਇਆ, ਕਿਹੜੇ ਕਿਹੜੇ ਫੀਚਰ ਨੇ ਇਹ 'ਚ, ਤੁਹਾਨੂੰ ਸਾਰੇ ਦਿਖਾਉਣੇ ਆ। ਤੇ ਆਹ ਬਾਈ ਨੇ ਆਪਣੇ, ਕੀ ਹਾਲ ਆ ਬਾਈ ਜੀ?
ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ?
ਆਹ ਬਾਈ ਨੇ ਆਪਣੇ ਬਰਨਾਲੇ ਤੋਂ, ਸਤਿ ਸ੍ਰੀ ਅਕਾਲ ਜੀ। ਤੇ ਬਾਈ ਉਹਨਾਂ ਨੇ ਸਵਿਫਟ ਦੇ ਵਿੱਚ ਇਹੋ ਜਿਹਾ ਕੁਝ ਬਣਾਇਆ ਹੋਇਆ ਕਿ ਬੰਦਾ ਜਿਹੜਾ ਦੇਖਦਾ ਇੱਕ ਵਾਰ ਉਹ ਦੇਖਦਾ ਹੀ ਰਹਿੰਦਾ। ਤੇ ਤੁਹਾਨੂੰ ਕਰਾਉਣੇ ਚ ਕੀ ਕੀ ਆ, ਆਹ ਤਾਂ ਮੈਨੂੰ ਵੀ ਨਹੀਂ ਪਤਾ, ਬਹੁਤ ਕੁਝ ਆ ਇਹ ਚ, ਤੇ ਤੁਸੀਂ ਦੇਖੋਗੇ ਹੈਰਾਨ ਰਹਿ ਜਾਓਗੇ। ਇੰਨਾ ਬੜੀ ਗੱਡੀ 'ਚ ਨਹੀਂ ਬੰਦਾ ਆਈਟਮ ਫਿੱਟ ਕਰ ਸਕਦਾ ਜਿੰਨਾ ਬਾਈ ਨੇ ਸਵਿਫਟ 'ਚ ਕੀਤੀ ਆ। ਤੇ ਬਾਈ ਨਾਲ ਤੇ ਉਹ ਪ੍ਰੇਮ ਆ, ਆਪਣੇ ਕੋਲ ਆਉਂਦਾ, ਕੰਮ ਕਰਾਉਂਦਾ ਗੱਡੀ ਦਾ। ਤੇ ਬਾਈ ਅੱਜ ਆਏ ਨੇ ਤੇ ਤੁਹਾਨੂੰ ਕਰਾਉਣੇ ਆ ਚੈੱਕ। ਬਾਈ ਚਲੋ ਕਰੀਏ ਸਟਾਰਟ, ਕਿੱਧਰੋਂ ਕਰੀਏ?
ਹਾਂ, ਆਪਾਂ ਤੁਹਾਨੂੰ ਲੈਗੇਜ ਵਾਲੇ ਪਾਸੋਂ ਕਰਾਵਾਂਗੇ ਬਾਈ, ਜਿਹੜੇ ਪਾਸੇ ਆਪਾਂ ਲੈਗੇਜ ਵਾਲਾ।
ਠੀਕ ਆ,
ਤੇ ਇਹ ਆਪਣਾ ਲੈਗੇਜ ਬਾਕਸ ਆ ਜਿਹੜਾ ਫਸਟ, ਜਿਹੜੀ ਆਪਾਂ ਸੀਟ ਖੋਲਦੇ ਆ ਬਾਈ, ਦੋ ਨਟ ਇਹਦੇ ਇੱਥੇ ਆ, ਦੋ ਇੱਥੇ ਆ।
ਠੀਕ ਆ ਜੀ। ਹਾਂਜੀ ਹਾਂ,
ਸੇਮ ਜਿਹੜੇ ਸੀਟ ਵਾਲੇ ਨਟ ਆ ਉਹ ਤੋਂ ਥੋੜੇ ਜਿਹੇ ਵੱਡੇ ਆਪਾਂ ਓਰੀਜਨਲ ਲੈ ਕੇ ਕਸੇ ਵੇ ਆ, ਕਿਉਂਕਿ ਇੱਥੇ ਫੱਟੀ ਲਾਈ ਵੀ ਆ ਨਾ।
ਹਾਂਜੀ, ਠੀਕ ਆ ਜੀ। ਹਾਂਜੀ ਹਾਂ,
ਇਹਦੇ ਵਿੱਚ ਆਪਣਾ ਸਾਰਾ ਲੀੜਾ ਕੱਪੜਾ ਰਹਿੰਦਾ ਬਾਈ, 2 ਮਹੀਨਿਆਂ ਦਾ ਰੱਖ ਲਈਏ ਚਾਹੇ, ਠੀਕ ਹੈ।
ਠੀਕ ਆ ਜੀ। ਹਾਂਜੀ
ਤੇ ਇਹ ਜਿਹੜੇ ਸੁਰਾਖ ਮਾਰੇ ਸੀਗੇ, ਕਈ ਬੰਦੇ ਪੁੱਛਣਗੇ ਸੁਰਾਖ, ਇਹ ਬਾਈ ਆਪਾਂ ਨਾ ਐ ਖੋਲਣ ਨੂੰ ਕੱਢਿਆ ਸੀ ਇੱਕ ਸੁਰਾਖ।
ਹਾਂਜੀ ਹਾਂਜੀ। ਇਹ ਸਰਾਖਾਂ ਦਾ ਕੀ ਆ? ਠੀਕ ਆ, ਠੀਕ ਆ ਜੀ।
ਫਿਰ ਇਹਦੇ ਚ ਮੰਨ ਲਾ ਵੀ 40-45 ਕਿਲੋ ਵਜਨ ਹੋ ਗਿਆ ਤਿੰਨ ਬਕਸਿਆਂ ਦਾ।
ਹਾਂਜੀ,
ਫਿਰ ਅਸੀਂ ਸੋਚਿਆ ਯਾਰ ਕੁਛ ਕਸੀਆਂ ਸਿੱਧੇ ਮਾਰਤੇ ਸੀ ਬਾਈ, ਤੇ ਹਾਂ ਡਿਜ਼ਾਈਨ ਪਾਤਾ, ਐਂ ਉਧਰ ਕਰ ਲਿਆ।
ਠੀਕ ਆ ਜੀ। ਆਹ ਵਾਲੇ। ਹਾਂਜੀ ਹਾਂਜੀ ਹਾਂ,
ਜਦੋਂ ਇਹ ਕੱਢਤੇ ਬਾਈ, ਇਹਦੇ ਨਾਲ ਮੰਨ ਲਓ ਵੀ 15-20 ਕਿਲੋ ਵਜਨ ਟੁੱਟ ਗਿਆ।
ਹਾਂਜੀ, ਟੁੱਟ ਗਿਆ, ਵਜਨ ਵੀ ਘਟ ਗਿਆ, ਠੀਕ, ਡਿਜ਼ਾਈਨ ਬਣ ਗਿਆ।
ਹਾਂ, ਵਜਨ ਘਟ ਗਿਆ ਤੇ ਡਿਜ਼ਾਈਨ ਬਣ ਗਿਆ ਹਨਾ।
ਹਾਂਜੀ
ਤੇ ਜਿਵੇਂ ਹੁਣ ਇਹਦੇ ਥੱਲੇ ਆਪਣਾ ਐਂਪਲੀਫਾਇਰ ਪਿਆ, ਉਹਦੇ 'ਚ ਵੀ ਕੱਢੇ ਹੋਏ ਆ, ਤੇ ਉਹ 'ਚ ਮੰਨ ਲਓ ਵੀ ਹਨਾ ਹਵਾ ਪੈਂਦੀ ਰਹਿੰਦੀ ਆ।
ਬਿਲਕੁਲ।
ਤਾਂ ਕਰਕੇ ਇੱਕ ਤਾਂ ਲੈਗਜ ਆਪਣਾ ਬਕਸਾ ਇਹ ਆ ਬਾਈ, ਇਹ ਮੰਨ ਲਓ ਵੀ ਤੁਸੀਂ 2.5-3 ਫੁੱਟ ਦਾ ਬਕਸਾ ਆ ਜਾਂਦਾ ਹੈ 2 ਬਾਈ ਪੜੇ।
ਹਾਂਜੀ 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 ਹਾਂਜੀ।
ਇੱਕ ਬਕਸਾ ਇੱਧਰ ਦੀ ਦਿਖਾ ਦੇਣਾ ਤੁਹਾਨੂੰ, ਆਹ ਟਾਕੀ ਖੋਲੋ।
ਹਾਂ, ਠੀਕ ਆ, ਦੋ ਬਕਸੇ ਨੇ, ਇੱਕ ਆ ਗਿਆ।
ਹਾਂ, ਜਿਹੜਾ ਆਹ ਹੈਗਾ, ਇਹਦੇ 'ਚ ਇਧਰਲੇ ਪਾਸੇ ਆਪਣਾ 10 ਲੀਟਰ ਪਾਣੀ ਰਹਿੰਦਾ ਬਾਈ ਸਪੇਅਰ। ਇਹ ਵੀ ਪੀਣ ਵਾਲਾ ਰੱਖੀਦਾ, ਕਿਉਂਕਿ ਜਦੋਂ ਮਾਈਨਸ ਟੈਂਪਰੇਚਰ ਆ ਜੰਮ ਜਾਂਦਾ।
ਠੀਕ ਆ ਜੀ, ਆਹ ਠੀਕ ਆ ਜੀ,
10 ਇਹ ਹੈਗਾ, 20 ਲੀਟਰ the can ਹੋ ਪਿਆ ਬਾਈ,
ਠੀਕ ਆ, ਓਕੇ,
ਉਹ ਮੋਟਰ ਦੇ ਨਾਲ ਕਨੈਕਟ ਰਹਿੰਦਾ। ਜਦੋਂ ਉਹ ਖਾਲੀ ਆ ਤਾਂ ਆਪਾਂ ਇਹ ਪਾਵਾਂਗੇ।
ਠੀਕ ਹੈ, ਠੀਕ ਆ,
ਵੈਸੇ 20 ਲੀਟਰ ਮੈਨੂੰ ਹਫਤਾ 10 ਦਿਨ ਕੱਢ ਜਾਂਦਾ ਮੇਰਾ ਪੀਣ ਪੀਣ ਵਾਲਾ।
ਠੀਕ ਹੈ, ਠੀਕ ਹੈ। ਪੀਣ ਵਾਲਾ,
ਹਾਂ, ਜਿਹੜਾ ਇਹ ਵਾਲਾ ਬਕਸਾ ਬਾਈ, ਇਹਦੇ 'ਚ ਆਪਣਾ ਦੇਖ ਲਓ ਵੀ ਤੁਸੀਂ ਸਾਰਾ ਕਿਚਨ ਵਾਲਾ ਸਮਾਨ ਆ ਇਹ 'ਚ, ਠੀਕ ਆ।
ਠੀਕ ਹੈ ਜੀ। ਕਿਚਨ ਵਾਲਾ ਸਮਾਨ ਪਿਆ ਸਾਰਾ। ਠੀਕ ਹੈ,
ਚਾਹ ਪਾਣੀ ਵਾਲੇ ਆ, ਅੰਡੇ ਵਾਲਾ ਰਹਿ ਗਿਆ, ਆ ਆਮਲੇਟ ਬਣਾਉਣ ਵਾਲਾ, ਇਹਦੇ 'ਚ ਆ ਦੋ ਤਿੰਨ ਤਰ੍ਹਾਂ ਦੀਆਂ ਦਾਲਾਂ ਬਾਈ, ਠੀਕ ਆ, ਜਿੰਨੀਆਂ ਕੌਲੀ ਕਟੋਰੀ ਆ ਸਾਰੀ, ਮਤਲਬ ਚੌਪਿੰਗ ਕਰਨ ਵਾਲਾ ਸਾਰਾ ਹਨਾ, ਚਾਵਲ ਵਗੈਰਾ ਇਹਦੇ 'ਚ ਸਾਰਾ ਕੁਝ ਰੱਖਿਆ ਵਾ ਮੇਰਾ।
ਹਾਂਜੀ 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 ਹਾਂਜੀ।
ਤੇ 2 ਮਹੀਨਿਆਂ ਵਾਂਗੂ ਰਾਸ਼ਨ, 2 ਮਹੀਨਿਆਂ ਦਾ ਰਾਸ਼ਨ ਇਹ 'ਚ ਰਹਿੰਦਾ ਬਾਈ।
ਠੀਕ ਹੈ,
ਹਾਂ, ਇਹ ਹੋ ਗਿਆ ਆਪਣਾ ਦੂਜਾ ਬਕਸਾ, ਠੀਕ ਆ।
ਦੂਜਾ ਬਕਸਾ ਹੋ ਗਿਆ।
ਹਾਂ, ਤੇ
ਤੇ ਆ ਆਪਣਾ ਬੈੱਡ ਬਣ ਜਾਂਦਾ।
ਹਾਂ, ਇਹ ਨਾਲ ਹੀ ਜੋੜ ਸਿਉਂਤਾ ਵਾ, ਇਹ ਆਪਣਾ ਜੁਆਇੰਟ ਕਰਿਆ ਵਾ।
ਠੀਕ ਹੈ,
ਤੇ ਹੁਣ ਆਪਾਂ ਇਹ ਪਿੱਛੇ ਕਰਤਾ।
ਹਾਂਜੀ,
ਇਹ ਬੈੱਡ ਬਣਾਉਣ ਖਾਤਰ ਬਾਈ ਇੱਕ ਆਪਾਂ ਫੱਟੀ ਲਾਈ ਵੀ ਆ।
ਠੀਕ ਹੈ ਜੀ,
ਇਹ ਫੱਟੀ ਦੀ ਸਪੋਰਟ ਆਪਾਂ ਇੱਥੋਂ ਦਿੰਨੇ ਆ। ਇੱਕ ਆਹ ਬਾਲਾ ਲਾਇਆ ਵਾ, ਦੇਖੋ, ਆਹ ਸਪੋਰਟ ਕੱਢਤੀ, ਇਹਨੂੰ ਆਪਾਂ ਇਹ ਹੁਣ ਖੋਲ ਦਿਆਂਗੇ ਬਾਈ।
ਹਾਂਜੀ,
ਆਹ ਸੀ, ਇਹ ਹੁਣ ਇੰਨਾ ਚੌੜਾ ਹੋ ਗਿਆ, ਹੋ ਗਿਆ।
ਹੋ ਗਿਆ ਜੀ। ਠੀਕ ਹੈ, ਚੜਾਈ ਵੱਧ ਗਈ।
ਉਸ ਤੋਂ ਬਾਅਦ ਬਾਈ ਆਪਾਂ ਇਹਨੂੰ ਖੋਲ ਦਿਆਂਗੇ,
ਠੀਕ ਹੈ ਜੀ,
ਇਹ ਖੁੱਲ ਗਿਆ।
ਖੁੱਲ ਗਿਆ। ਇੱਕ ਮਿੰਟ ਉਧਰ ਚ ਆਉਣ ਦੋ ਮੈਨੂੰ।
ਇਹ ਆਪਣਾ, ਹਾਂ,
ਹਾਂਜੀ, ਆ ਤਾਂ ਪੂਰਾ ਖੁੱਲਾ ਡੁੱਲਾ ਬਣ ਗਿਆ, ਬੰਦਾ ਆਰਾਮ ਨਾਲ ਪੈ ਸਕਦਾ।
ਇਹ ਮੰਨ ਲਓ ਵੀ 6 ਫੁੱਟ ਲੰਮਾ ਬਾਈ, 2 ਫੁੱਟ ਚੌੜਾ ਬੈੱਡ ਬਣ ਗਿਆ ਆਪਣਾ ਪੂਰਾ।
ਸਵਿਫਟ ਗੱਡੀ ਦੇ ਵਿੱਚ 6 ਫੁੱਟ ਲੰਬਾ
ਤੇ ਮੰਨ ਲਓ 6 ਨਹੀਂ ਤਾਂ ਮੰਨ ਲਓ 5.75 ਤਾਂ ਹੈਗਾ, ਮੇਰੀ 5.5 ਵਾਂਗੂ ਹੈ, ਤੇ ਮੈਂ ਅੱਧਾ ਫੁੱਟ ਮੰਨ ਲਓ ਮੇਰਾ ਪੈਰ ਪਿੱਛੇ ਰਹਿੰਦਾ।
ਹੋਊਗਾ। ਹਾਂਜੀ, ਪਿੱਛੇ ਰਹਿੰਦਾ।
ਇੱਥੇ ਲਾ ਕੇ ਹੁਣ ਤੁਸੀਂ ਆਪ ਲਾ ਲਓ, ਆਹ ਪਿਆ ਲੈ ਮੈਂ ਇੱਥੇ ਸਿਰ ਹੈ, ਹੁਣ ਦੇਖ ਲਓ ਵੀ ਕਿੱਡਾ ਲੰਮਾ ਪੈਂਦਾ, ਉਹ ਦੇਖ ਲਓ।
ਹਾਂ, ਬਹੁਤ ਆ ਬਾਈ, ਬਹੁਤ।
ਦੋ ਟੈਂਪਰੇਚਰ ਵਾਲਾ ਬਾਈ, ਜਿਹੜਾ ਨਾਰਮਲ ਵਾਲਾ ਉਹ ਖੂੰਜੇ 'ਚ ਥੱਲੇ ਰੱਖਿਆ ਹੋਇਆ, ਆਹ ਜਮਾ ਖੂੰਜੇ ਦੇ ਵਿੱਚ ਥੱਲੇ।
ਠੀਕ ਆ, ਠੀਕ ਆ ਜੀ, ਠੀਕ ਆ, ਥੱਲੇ ਆ ਉਹਦੇ ਆ ਹੋ ਗਿਆ।
ਹਾਂ, ਉਹ ਤਾਂ ਤੁਹਾਨੂੰ ਪਿੱਛੇ ਦੀ ਦਿਖਾ ਦੂੰਗਾ। ਇਹ ਰਿਹਾ ਆਪਣਾ ਸੌਣ ਵਾਲਾ ਸਿਸਟਮ ਬਾਈ, ਠੀਕ ਹੈ।
ਆ ਬਾਈ ਜਗਾੜ ਬਹੁਤ ਵਧੀਆ ਲੱਗਿਆ ਮੈਨੂੰ ਕਿ ਇੰਨੀ ਗੱਡੀ ਵੈਸੇ ਦੇਖਣ ਨੂੰ ਇੰਨੀ ਨਹੀਂ ਲੱਗਦੀ ਖੁੱਲੀ ਡੁੱਲੀ ਆ, ਜੋ ਬਣ ਗਿਆ। ਆਹ ਸੀਟ ਵੀ ਪੂਰੀ ਕੰਫਰਟ ਆਇਆ ਨਹੀਂ ਹੈਗਾ ਵੀ ਇੱਧਰ ਬੰਦਾ ਗੱਡੀ ਚਲਾ ਨਹੀਂ ਸਕਦਾ।
ਇਹ ਹਾਂ, ਮੈਂ ਤੁਹਾਨੂੰ ਹੋਰ ਦੱਸ ਦੇਣਾ, ਹੁਣ ਜਿਵੇਂ ਆਪਾਂ ਬਾਈ ਚਲਾਉਣੀ ਆ ਗੱਡੀ ਹਨਾ, ਚਲਾਉਣ ਵੇਲੇ ਆਪਾਂ ਇਹਨੂੰ ਐਂ ਫੋਲਡ ਕਰ ਦੇਣਾ।
ਹਾਂ ਜੀ, ਹਾਂ,
ਦੇਖ ਬਾਈ, ਆਹ ਫੋਲਡ ਹੋ ਗਿਆ, ਸਰਾਣਾ ਆਪਾਂ ਇੱਥੇ ਰੱਖਤਾ ਹਨਾ।
ਠੀਕ ਹੈ, ਹਾਂ ਜੀ, ਹਾਂ ਜੀ,
ਆਪਾਂ ਇਹ ਫੱਟੀ ਨੂੰ ਫੋਲਡ ਕਰ ਦਿਆਂਗੇ ਬਾਈ।
ਬਸ ਠੀਕ ਆ। ਆਹ ਫੱਟੀ ਹੋ ਗਈ।
ਇਹ ਫੱਟੀ ਕੋਈ ਵੀ ਚੀਜ਼ ਆਪਾਂ ਲਾਈ ਆ, ਜਿਹੜੀ ਇੱਕ ਚੀਜ਼ ਫੋਲਡ ਕਰਤੀ ਦੂਜੀ ਨਾਲ ਦੀ ਨਾਲ ਖੁੱਲੂਗੀ। ਇਹ ਫੋਲਡ ਕਰਤੀ ਤਾਂ ਆ ਵੀ ਖੁੱਲੂਗਾ, ਇਹ ਨਹੀਂ ਵੀ ਇਹ ਫੋਲਡ ਕਰਤਾ ਆ ਰਹਿ ਜੂਗਾ।
ਠੀਕ ਆ, ਆ ਵੀ ਖੁੱਲੂਗਾ। ਆ ਰਿਹਾ ਜੀ, ਠੀਕ ਆ, ਠੀਕ ਆ,
ਤੇ ਇਹਨੂੰ ਆਪਾਂ ਬਾਈ ਇਹਦੇ ਨਾਲ ਹੀ ਫੋਲਡ ਕਰ ਦਾਂਗੇ, ਮੈਗਨੇਟ ਲਾਇਆ, ਇੱਥੇ ਖੜ ਜੂਗਾ।
ਠੀਕ ਆ।
ਆਪਾਂ ਨੂੰ ਗੇਅਰ ਬ੍ਰੇਕ 'ਚ ਚਲਾਉਣ 'ਚ ਤੰਗੀ ਨਾ ਆਵੇ।
ਕੋਈ ਪ੍ਰੋਬਲਮ, ਹੈਂਡ ਬ੍ਰੇਕ ਵੀ, ਗੇਅਰ ਵੀ, ਲੀਵਰ ਬਿਲਕੁਲ।
ਹਾਂ, ਇੱਥੇ ਆਪਾਂ ਬਾਂਹ ਧਰ ਲੈਣੇ ਆ ਆਪਦੀ ਵਧੀਆ ਟੌਰ ਨਾਲ।
ਹਾਂਜੀ ਹਾਂ, ਆਹ ਦੇਖੋ, ਜਿੱਦਾਂ ਮਰਜ਼ੀ ਗੇਅਰ ਪਾ ਸਕਦੇ ਆ, ਹੈਂਡ ਬ੍ਰੇਕ ਨੂੰ ਕੋਈ ਪ੍ਰੋਬਲਮ, ਚਲਾਉਣ 'ਚ 1% ਦੀ ਦਿੱਕਤ ਨਹੀਂ ਆ ਰਹੀ।
ਹਾਂ, ਜਮਾ।
ਤੇ ਇੱਧਰ ਕੀ ਆ ਬਾਈ ਪਿੱਛੇ?
ਤੇ ਹੁਣ ਤੁਹਾਨੂੰ ਮੈਂ ਕਿਚਨ ਦਿਖਾ ਦਿੰਦਾ ਬਾਈ।
ਠੀਕ ਆ।
ਆਪਣਾ ਸਿੰਪਲ ਜਿਹਾ ਕਿਚਨ ਰੱਖਿਆ ਹੋਇਆ, ਐ ਨਹੀਂ ਕੋਈ ਬਾਹਲਾ ਆਪਣੇ ਵੀ ਬਾਹਲੀ ਆਪਾਂ ਸਰਮਾਇਕਾ ਲਾਇਆ ਵਾ ਜਾਂ ਕਿਵੇਂ ਕਰਿਆ ਹੋਇਆ।
ਬੱਲੇ ਬੱਲੇ। ਹਾਂਜੀ ਹਾਂਜੀ।
ਇਹ ਆਪਣੀ ਸੈਲਫ ਖੁੱਲ ਜਾਂਦੀ ਹੈ ਬਾਈ, ਠੀਕ ਹੈ।
ਠੀਕ ਆ ਜੀ। ਠੀਕ ਆ।
ਇਹ ਆਪਣਾ ਸਿਲੰਡਰ ਆ, ਇਹਦੇ 'ਚ ਆਪਣਾ ਚੁੱਲ੍ਹਾ, ਠੀਕ ਹੈ।
ਹਾਂਜੀ। ਠੀਕ ਆ, ਚੁੱਲ੍ਹਾ ਛੋਟਾ।
ਹਾਂ, ਤੇ ਜੇ ਮੰਨ ਲਓ ਹਵਾ ਆਉਂਦੀ ਆ, ਆਪਾਂ ਚਾਹ ਪਾਣੀ ਬਣਾਉਣਾ, ਤਾਂ ਆਪਾਂ ਇਹਨੂੰ ਖੋਲ ਲੈਂਦੇ ਹੁੰਦੇ ਆ ਬਾਈ।
ਹਾਂਜੀ।
ਮੈਂ ਤਕਰੀਬਨ ਸੜਕ ਤੇ ਹੀ ਬਣਾਉਣਾ ਹੁੰਦਾ ਖਾਣਾ ਜਾਂ ਚਾਹ, ਇਦਾਂ ਖੋਲ ਲੈਣਾ, ਇੱਥੇ ਮੇਰਾ ਚੁੱਲ੍ਹਾ ਟਿਕ ਜਾਂਦਾ।
ਠੀਕ। ਠੀਕ ਹੈ ਜੀ। ਠੀਕ ਆ, ਆ ਜਗਾੜ।
ਹਾਂ, ਜਦੋਂ ਨਹੀਂ ਆ ਹਵਾ ਤਾਂ ਬੇਸ਼ੱਕ ਇਹਨੂੰ ਐਸਲੋਟ ਕਰ ਲਓ।
ਓਕੇ। ਠੀਕ ਹੈ।
ਮੈਂ ਉੱਪਰ ਇੱਕ ਕਿਚਨ ਵਾਲਾ ਸਿੰਕ ਤੁਹਾਨੂੰ ਲਾ ਕੇ ਦਿਖਾਊਂਗਾ, ਉਹ ਸਿੰਕ ਇੱਥੇ ਲੱਗਦਾ।
ਠੀਕ ਹੈ।
ਆਹ ਦੋ ਸਰਾਖਾਂ 'ਚ ਇੱਥੇ ਸਿੰਕ ਲੱਗ ਜਾਂਦਾ, ਪ੍ਰੋਪਰ ਸਿੰਕ ਲੱਗਦਾ।
ਠੀਕ ਹੈ। ਠੀਕ ਲੱਗਦਾ।
ਮੇਰਾ ਜਿੰਨਾ ਵੀ ਕੰਮ ਕਰਿਆ ਹੋਇਆ, ਮੈਂ ਕੋਈ ਚੀਜ਼ ਨਾ ਤਾਂ ਬਾਈ ਕੋਈ ਕੱਸਦਾ ਹੁੰਨਾ ਨਾ ਖੋਲਦਾ ਹੁੰਨਾ।
ਹਾਂਜੀ। ਠੀਕ ਆ।
ਹੁਣ ਜਿਹੜਾ ਉਹ ਸਿੰਕ ਹੈ ਉਹ ਐ ਚੁਟਕੀ ਨਹੀਂ ਲੱਗ ਜੂ, ਬਸ ਇੱਥੇ ਲਾਤਾ ਸਮਝ ਲਓ ਲੱਗ ਗਿਆ।
ਹਾਂਜੀ।
ਉਹਦਾ ਕੋਈ ਆਪਾਂ ਨਟ ਨਹੀਂ ਕਸਣਾ ਨਾ ਖੋਲਣਾ, ਸਾਰਾ ਮਸਾਲਾ ਇਹਦੇ 'ਚ ਰਹਿੰਦਾ ਬਾਈ।
ਠੀਕ ਆ। ਹਾਂ।
ਕੁਛ ਕਰੋਕਰੀ ਆਪਣੀ, ਜਿਵੇਂ ਆ ਚਾਹ ਪਾਉਣੀਆਂ
ਬੱਲੇ ਬੱਲੇ। ਹਾਂਜੀ ਹਾਂਜੀ।
ਹਨਾ, ਇਹਦੇ 'ਚ ਮੰਨ ਲਓ ਵੀ ਜਿਵੇਂ ਹੁਣ ਆਹ ਚਾਕੂ ਵਗੈਰਾ ਮੇਰੇ, ਆਹ ਮੰਨ ਲਓ ਕੱਪ ਆ ਚਾਹ ਵਾਲੇ ਹਨਾ, ਇਹ ਦੁੱਧ ਆ ਗਿਆ, ਮਸਾਲੇ ਆ ਹਨਾ, ਕੋਲਡ ਡਰਿੰਕ ਵਗੈਰਾ ਮੈਂ ਇਹਦੇ 'ਚ ਰੱਖ ਦਿੰਦਾ ਬਾਈ।
ਹਾਂਜੀ। ਠੀਕ ਹੈ। ਠੀਕ।
ਇਹਦੀ ਇੱਕ ਪਲੱਸ ਪੁਆਇੰਟ ਹੈ, ਇਹ ਜਿਹੜਾ ਬਾਹਰੋਂ ਕੁੱਕ ਹੋ ਰਿਹਾ, ਮੀਂਹ ਪੈਣ ਲੱਗ ਗਿਆ, ਸਨੋ ਆ, ਮੈਂ ਅੰਦਰ ਸੁੱਤਾ ਪਿਆ ਨਾ, ਤੁਹਾਨੂੰ ਇੱਕ ਟਵਿਸਟ ਵੀ ਦਿਖਾਊਂਗਾ ਵੀ ਅੰਦਰੋਂ ਮੈਂ ਬਿਲਕੁਲ ਤਿਆਰ ਹੋ ਜਾਣਾ, ਇੱਕ ਨਹਾਉਣਾ ਨਹੀਂ, ਬੁਰਸ਼ ਕਰਕੇ ਮੰਨ ਲਓ ਹੱਥ ਮੂੰਹ ਧੋ ਲੇ, ਧੋ ਕੇ ਚਾਹ ਪਾਣੀ ਅੰਦਰ ਕਰ ਲੂੰ।
ਬਾਈ। ਹਾਂਜੀ ਹਾਂਜੀ। ਹਾਂਜੀ। ਠੀਕ ਆ। ਠੀਕ ਆ। ਅੰਦਰ ਏ। ਠੀਕ ਆ।
ਇਹਦਾ ਇੱਕ ਪਲੱਸ ਪੁਆਇੰਟ ਆ ਵੀ ਇਹ ਬਾਹਰੋਂ ਵੀ ਕੁੱਕ ਆ ਬਾਈ, ਇਹ ਅੰਦਰੋਂ ਵੀ ਕੁੱਕ ਆ।
ਠੀਕ ਆ ਜੀ। ਅੰਦਰੋਂ ਵੀ।
ਅੰਦਰੋਂ ਕੁੱਕ ਕਰਨ ਨੂੰ ਤੁਸੀਂ ਉੱਧਰ ਦੀ ਆਓ, ਟਾਕੀ ਖੋਲੋ। ਇਹਦਾ ਇਹੀ ਪਲੱਸ ਪੁਆਇੰਟ ਆ, ਦੇਖੋ ਇਹ ਤਾਂ ਖੁੱਲ ਜਾਂਦਾ ਬਾਈ ਅੰਦਰੋਂ।
ਹਾਂਜੀ, ਖੁੱਲ ਗਿਆ। ਠੀਕ ਆ।
ਇੱਥੋਂ ਆਪਾਂ ਆਪਣਾ ਸਮਾਨ ਲੈ ਲਿਆ, ਚੁੱਲ੍ਹਾ, ਚਾਹ ਪੱਤੀ ਲੈ ਲਈ।
ਸਮਾਨ ਲੈ। ਹਾਂਜੀ।
ਇਧਰੋਂ ਆਪਾਂ ਆਪਦਾ ਕੱਪ ਕੱਢ ਸਕਦੇ ਆ, ਕੋਈ ਮਸਾਲਾ ਤਾਂ ਇਧਰੋਂ ਕੱਢ ਲਾਂਗੇ।
ਠੀਕ ਆ, ਠੀਕ ਆ, ਠੀਕ ਆ। ਦੋਨਾਂ ਪਾਸੇ, ਉਧਰੋਂ ਵੀ ਇਧਰੋਂ।
ਹਾਂ, ਉਧਰੋਂ ਵੀ ਕਈ ਵਾਰ ਮੀਂਹ ਕਣੀ ਪੈਂਦੀ ਆ ਤਾਂ ਮੈਂ ਬਾਹਰ ਨਹੀਂ ਆਉਂਦਾ ਹੁੰਦਾ, ਵੀ ਅੰਦਰ ਹੀ ਕੁੱਕ ਕਰ ਲੈਣਾ।
ਠੀਕ ਆ, ਠੀਕ।
ਉਹਦਾ ਵੀ ਤੁਹਾਨੂੰ ਦੱਸਦਾ, ਤੁਹਾਨੂੰ ਨਾਲ ਹੀ ਦੱਸੂ ਵੀ ਅੰਦਰ ਆਪਾਂ ਕੁੱਕ ਕਰਦੇ ਕਿਵੇਂ ਹੁੰਨੇ ਆ।
ਹਾਂਜੀ।
ਠੀਕ ਆ, ਉਹ ਵੀ ਕਹਿਣਗੇ ਬੰਦੇ ਵੀ ਅੰਦਰ ਕਿਵੇਂ ਕੁੱਕ ਹੋਊਗਾ, ਉਹ ਵੀ ਦਿਖਾ ਦੇਣਾ ਤੁਹਾਨੂੰ।
ਬਿਲਕੁਲ।
ਅੰਦਰ ਕੁੱਕ ਕਰਨ ਲਈ ਬਾਈ ਇੱਕ ਛੋਟਾ ਜਿਹਾ ਟੇਬਲ ਰੱਖਿਆ ਹੈਗਾ,
ਠੀਕ ਆ।
ਜਿਹੜਾ ਆਪਣਾ ਤਕਰੀਬਨ ਮੰਨ ਲਓ ਵੀ ਵਾਇਰਲ ਹੋਇਆ ਵਾ ਸਾਰੇ ਕਿਤੇ। ਇਹਨੂੰ ਆਪਾਂ ਇਹ ਟੇਬਲ ਕਹਿੰਦੇ ਹੁੰਨੇ ਆ।
ਠੀਕ ਆ ਜੀ। ਠੀਕ ਆ।
ਇਹ ਆਪਾਂ ਇੱਥੇ ਲਾ ਦਿੰਨੇ ਆ ਬਾਈ। ਆਪਾਂ ਵਰਕ ਕਰਨਾ ਲੈਪਟਾਪ ਤੇ, ਚਾਹ ਪਾਣੀ ਬਣਾਉਣਾ, ਇੱਥੇ ਬਣਾਉਣਾ ਹੁੰਦਾ ਮੈਂ।
ਠੀਕ ਆ, ਸਮਝ ਗਏ। ਹਾਂ ਲਓ, ਮੈਂ ਕਿਹਾ ਇੱਥੇ ਜਿਹੜਾ ਕੋਈ ਮਰਜ਼ੀ ਰੱਖ ਲਓ ਲੈਪਟਾਪ।
ਹਾਂ, ਕੋਈ ਵੀ ਚੀਜ਼ ਆਪਣੀ ਲੱਗੀ ਵੀ ਆ ਤਾਂ ਕੋਈ ਚੀਜ਼ ਬੰਦ ਨਹੀਂ ਹੁੰਦੀਗੀ।
ਹਾਂਜੀ, ਚਾਹ ਬਣਾਉਣੀ ਆ।
ਜੇ ਇਹ ਲੱਗਿਆ ਵਿਆ ਤਾਂ ਆਪਣਾ ਸਿੰਕ ਵੀ ਖੁੱਲੂਗਾ ਬਾਈ,
ਠੀਕ ਹੈ। ਬੱਲੇ ਬੱਲੇ ਬੱਲੇ।
ਠੀਕ ਹੈ।
ਬਾਈ, ਕਮਾਲ ਹੀ ਕੀਤੀ ਪਈ ਆ।
ਇਹ ਵੀ ਲੱਗੂਗਾ, ਆ ਵੀ ਖੁੱਲੂਗਾ, ਉਹ ਵੀ ਖੁੱਲੂਗਾ, ਸਾਰਾ ਕੁਝ ਖੁੱਲੂਗਾ
ਉਹ ਵੀ ਖੁੱਲੂ, ਆ ਵੀ ਖੁੱਲੂ। ਬਿਲਕੁਲ। ਬੰਦਾ ਇੱਥੇ ਪੈ ਵੀ ਸਕਦਾ, ਬਹਿ ਵੀ ਸਕਦਾ।
ਹਨਾ। ਇਹਦੀ ਚਾਹ ਦੀ ਵੀਡੀਓ ਆਪਣੀ ਵਾਇਰਲ ਹੋਈ ਸੀ ਇੱਕ, ਆਪਾਂ ਅੰਦਰ ਬਣਾਈ ਸੀ ਚਾਹ।
ਠੀਕ ਹੈ।
ਇਹੀ ਟੇਬਲ ਜਦੋਂ ਬਾਈ ਬਾਹਰ ਆਪਾਂ ਸ਼ੈੱਡ ਖੋਲਦੇ ਹੁੰਨੇ ਆ, ਇਹ ਮੈਂ ਤੁਹਾਨੂੰ ਸ਼ੈੱਡ ਖੋਲ ਕੇ ਦਿਖਾਉਣਾ। ਇਹ ਟੇਬਲ ਆਪਾਂ ਇੱਥੇ ਲਾਉਣੇ ਹੁੰਨੇ ਆ,
ਵਾਹ ਬਈ, ਬੱਲੇ ਬੱਲੇ।
ਠੀਕ ਆ। ਇਹ ਲਾ ਕੇ ਆਪਣਾ ਇਹ ਸ਼ੈੱਡ ਖੁੱਲ ਜਾਂਦਾ।
ਬਈ ਕਮਾਲ ਹੀ ਕਰਤੀ।
ਠੀਕ ਆ।
ਇਹ ਸੈੱਟ ਖੁੱਲ ਗਿਆ ਨਾ,
ਖੁੱਲ ਗਿਆ।
ਇਹਦੇ ਉੱਤੇ ਆਪਣੀ ਕੁਰਸੀ ਪਈ ਆ ਬਾਈ।
ਬਾਈ ਕਮਾਲ ਹੀ ਕਰਤਾ ਆ ਤਾਂ, ਬੜੇ ਬੜੇ ਜੁਗਾੜ ਬਾਈ ਨੇ ਫੇਲ ਕਰਤੇ। ਗੱਡੀ ਵੀ ਤੁਸੀਂ ਦੇਖ ਲਓ, ਸਵਿਫਟ ਹੀ ਗੱਡੀ ਆ, ਕੋਈ ਹੋਰ ਗੱਡੀ ਨਹੀਂ ਹੈਗੀ। ਇਹ ਬੰਦੇ ਕਹਿੰਦੇ ਨੇ ਚਾਰ ਬੰਦੇ ਬਹੁਤ ਔਖੇ ਬਹਿੰਦੇ ਨੇ, ਉਹ ਦੇਖੋ ਬਾਈ ਨੇ ਕੀ ਕੁਛ ਕੀਤਾ ਹੋਇਆ, ਬਣਾਇਆ ਹੋਇਆ। ਉੱਪਰ ਵੀ ਬਾਈ ਟੂਲ ਬਾਕਸ ਆ।
ਇਹ ਵੀ ਬਾਕਸ ਆ ਬਾਈ, ਇਹ ਵੀ ਬਾਅਦ ਚ ਦਿਖਾਉਂਗਾ ਮੈਂ।
ਠੀਕ ਆ, ਠੀਕ ਆ। ਬਾਈ ਨੇ ਜਮਾ ਸਿਰਾ ਲਾਇਆ ਪਿਆ ਸਿਰ। ਚੈੱਕ ਕਰ ਲਓ ਗੱਡੀ ਚਾਰੇ ਪਾਸੇ, ਤੁਹਾਨੂੰ ਦਿਖਾ ਰਹੇ ਆ ਬਾਈ ਨੇ ਵਾਕਈ ਕਮਾਲ ਕੀਤੀ ਪਈ ਆ। ਆ ਲਓ।
ਉਰੇ ਬੈਠਾ ਹੁੰਨਾ ਮੈਂ ਜਦ ਕਦੇ ਥੋੜੀ ਚੁਸਕੀ ਲੈਣੀ ਹੋਵੇ ਨਾ ਚਾਹ ਪਾਣੀ ਦੀ, ਉਰੇ ਬਹਿ ਜਾਣਾ ਹੁੰਨਾ ਮੈਂ, ਹਨਾ।
ਠੀਕ ਆ ਜੀ, ਠੀਕ। ਠੀਕ, ਹਾਂਜੀ, ਠੀਕ,
ਲਈਦੀ ਆ, ਬਾਹਲੀ ਤਾਂ ਲੈਂਦਾ ਨਹੀਂ ਹੁੰਦਾ ਮੈਂ ਚੁਸਕੀ, ਹਨਾ।
ਹਾਂਜੀ ਬਿਲਕੁਲ,
ਇਹ ਹੋ ਗਿਆ ਨਾ। ਮੈਂ ਹੁਣ ਤੁਹਾਨੂੰ ਲੱਗਦੇ ਹੱਥ ਨਾ ਇੱਕ ਵਾਸ਼ਰੂਮ ਵਾਲਾ ਉਹ ਦਿਖਾਉਣਾ, ਆਪਣਾ ਕਿਚਨ ਵਾਲਾ ਦਿਖਾ ਦਿੰਦਾ ਮੈਂ ਤੁਹਾਨੂੰ ਸਿੰਕ, ਵੀ ਆਪਣਾ ਕਿਚਨ ਵਾਲਾ ਸਿੰਕ ਕਿੱਥੇ ਲੱਗਦਾ।
ਹਾਂਜੀ ਹਾਂ ਦਿਖਾਓ ਬਾਈ, ਦੇਖੀ ਜਾਇਓ ਕੀ ਕੁ ਦਿਖਾਉਂਦਾ। ਮੈਂ ਕਹਿੰਦਾ ਕਮਾਲ ਕਰਤੀ, ਮੈਂ ਤਾਂ ਦੇਖ ਕੇ ਹੈਰਾਨ ਰਹਿ ਗਿਆ। ਤੇ ਤੁਸੀਂ ਵੀ ਦੇਖ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਹੋ ਜਿਹਾ ਲੱਗਿਆ ਬਾਈ ਦਾ ਸਾਰਾ ਪ੍ਰੋਜੈਕਟ।
ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਕੋਈ ਚੀਜ਼ ਨਾ ਖੋਲਦੇ ਹੁੰਨੇ ਆ ਨਾ ਲਾਉਨੇ ਹੁੰਨੇ ਆ। ਆਹ ਨਟ ਪਰਮਾਨੈਂਟ ਲਾਏ ਵੇ ਦੋ, ਇਹਨੂੰ ਆਪਾਂ ਇੱਥੇ ਸੁਰਾਖ ਆ ਨਾ, ਆਹ ਦੇਖੋ ਇੰਨਾ ਹੀ ਟਾਈਮ ਹੈ, ਇਹਦੇ ਤੇ ਆਪਾਂ ਇਹ ਰੱਖ ਦੇਣਾ।
ਹਾਂਜੀ ਹਾਂਜੀ ਹਾਂ, ਠੀਕ ਹੈ। ਕੋਈ ਚੀਜ਼ ਕਸਣਾ ਨਹੀਂ। ਠੀਕ ਹੈ। ਤੇ ਆਈ ਬਾਈ ਮਤਲਬ ਟਰੇ ਦਾ ਬਣਾਇਆ।
ਆਹ ਆਪਾਂ ਪਾਈਪ, ਹਾਂ ਆਹ ਆਪਾਂ ਬਾਈ ਪਾਈਪ ਇੱਥੇ ਲਾ ਦਿੰਨੇ ਆ, ਉਧਰ ਉਹਦੇ ਚ ਲਾ ਦਿੰਨੇ ਆ ਵੀ ਆਪਣੇ ਛਿੱਟੇ ਨਾ ਪੈਣ।
ਠੀਕ ਹੈ, ਠੀਕ ਠੀਕ ਆ, ਠੀਕ ਹੈ। ਸਾਹਮਣੇ ਛਿੱਟੇ ਨਾ ਪੈਣ। ਉਧਰੋਂ ਪਾਣੀ ਕੀ ਮੋਟਰ ਲਾਈ ਹੋਈ ਆ ਕਿਵੇਂ?
ਜਿਹੜਾ ਆਹ, ਹਾਂ ਉਹ ਵੀ ਦੱਸਦਾ, ਜਿਹੜਾ ਆਹ ਬਾਈ ਇਹਦੇ ਵਾਂਗੂ ਸੀਗਾ, ਇਹਨੂੰ ਤਾਹਾਂ ਤੋਂ ਵੱਢ ਕੇ ਆਪਾਂ ਰੇਤ ਲਿਆ ਵੀ ਸਾਰਾ ਪਾਣੀ ਇਹਦੇ ਚ ਆ ਜਾਂਦਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਹਾਂਜੀ ਹਾਂ,
ਸਬਜ਼ੀ ਧੋਣੀ ਆ ਹਨਾ, ਇਹਦੇ ਚ ਧੋ ਲਈਦੇ ਆ, ਭਾਂਡਾ ਬਰਤਨ ਇਹ ਚ ਆਪਾਂ ਧੋ ਕੇ ਰੱਖ ਲਈਦੇ ਆ।
ਠੀਕ ਆ,
ਇਹਦੇ ਚ ਨਹੀਂ ਹੁੰਦਾ ਤਾਂ ਆਪਾਂ ਉਸੇ ਟੇਬਲ ਨੂੰ ਨੇੜੇ ਕਰ ਲੈਂਦੇ ਹੁੰਦੇ ਆ। ਮੇਰੇ ਡਲਹੌਜੀ ਆ, ਡਲਹੌਜੀ ਦੇ ਬਲੌਕ ਆਉਣਗੇ, ਆ ਦੇਖੋ ਇੱਥੇ ਧੋ ਲੇ ਤਾਂ ਇਹਦੇ ਤੇ ਰੱਖ ਦਿੰਦਾ, ਰੋਟੀ ਪਾਣੀ ਬਣਾਈ ਜਾਂਦਾ ਹਨਾ।
ਹਾਂ ਜੀ, ਬਿਲਕੁਲ।
ਇਹ ਸਿਸਟਮ ਹੋ ਗਿਆ।
ਰੋਟੀ ਪਾਣੀ ਬਣੇ।
ਇਹਨੂੰ ਜਿਹੜਾ ਪਾਣੀ ਦਾ ਸਿਸਟਮ ਹੈ ਉਹ ਵੀ ਦੱਸਦਾ ਮੈਂ ਤੁਹਾਨੂੰ ਕਿੱਥੋਂ ਆਉਂਦਾ।
ਹਾਂ ਜੀ। ਬਾਈ ਨੇ ਪਤਾ ਨਹੀਂ ਕੀ ਕੁਛ ਫਿੱਟ ਕੀਤਾ ਹੋਇਆ। ਉਹ ਲਓ, ਉੱਤੋਂ ਪਾਣੀ ਵਾਲੀ ਪਾਈਪ ਵੀ ਆ ਗਈ।
ਜਿਹੜੀ ਆਪਾਂ ਵਾਸ਼ਰੂਮ ਨੂੰ ਯੂਜ਼ ਕਰਦੇ ਆ ਉਹੀ ਪਾਈਪ ਇੱਥੇ ਆ ਜਾਂਦੀ ਆ ਬਾਈ।
ਹਾਂਜੀ ਹਾਂ, ਕਿਚਨ ਵੀ ਆ ਗਿਆ ਵਿੱਚ, ਬੈੱਡ ਵੀ ਆ ਗਿਆ, ਸਾਰਾ ਕੁਛ।
ਇਹਦੇ ਵਿੱਚ ਦੀ ਪਾ ਕੇ ਆਪਾਂ ਇੱਥੋਂ ਕੱਢ ਲੈਨੇ ਹੁੰਨੇ ਆ ਪਾਈਪ, ਇੱਥੇ ਹੀ ਚੱਲੀ ਜਾਣਾ ਇਹਨੇ।
ਹਾਂਜੀ ਠੀਕ ਆ, ਇੱਥੇ ਚੱਲੀ ਜਾ।
ਟੂਟੀ ਕਸਣੀ ਆਪਾਂ ਟੂਟੀ ਵੀ ਕੱਸ ਦਿੰਨੇ ਆ। ਉਹ ਮੋਟਰ ਉਧਰਲੇ ਪਾਸੇ ਪਈ ਆ ਆਪਣੀ, ਉਹ ਜਦੋਂ ਮੈਂ ਵਾਸ਼ਰੂਮ ਦਾ ਤੁਹਾਨੂੰ ਦਿਖਾਊਂਗਾ ਨਾ, ਇਹ ਉਦੋਂ ਚੱਲੂਗੀ।
ਠੀਕ ਆ, ਇੱਥੇ ਟੂਟੇ ਵੀ। ਠੀਕ ਆ, ਠੀਕ ਆ। ਵਾਸ਼ਰੂਮ ਵੀ ਆ ਇਹ ਚ
ਵਾਸ਼ਰੂਮ ਆ ਵਿਦ ਸ਼ਾਵਰ, ਸ਼ਾਵਰ ਹੈ ਨਹਾਉਣ ਨੂੰ।
ਵਿਦ ਸ਼ਾਵਰ।
ਉਹਦੇ ਵੀ ਆਪਾਂ ਕੁਛ ਬੰਨਣਾ ਨਹੀਂ, ਕੁਛ ਖੋਲਣਾ ਨਹੀਂਗਾ, ਉਹ ਵੀ ਤੁਹਾਨੂੰ ਦਿਖਾਉਣਾ ਮੈਂ, ਠੀਕ ਆ।
ਕਮਾਲ। ਠੀਕ ਆ, ਠੀਕ ਆ।
ਹੁਣ ਮੈਂ ਤੁਹਾਨੂੰ ਦਿਖਾ ਦਿੰਦਾ, ਵਾਸ਼ਰੂਮ ਖੋਲਦਾ ਆਪਦਾ ਮੈਂ ਦੇ ਕੇ ਆਪਾਂ ਸਭ ਕੁਝ ਬੰਨਿਆ ਖੋਲਿਆ ਵਿੱਚ ਹੀ ਪਿਆ ਇਹਦੇ।
ਹਾਂ ਹਾਂਜੀ ਹਾਂ,
ਆਹ ਦੇਖੋ, ਇਹ ਵਾਸ਼ਰੂਮ ਹੈ।
ਠੀਕ ਆ, ਠੀਕ ਹੈ।
ਇਹ ਪਰਦੇ ਦੀ ਉਦੋਂ ਜ਼ਰੂਰਤ ਪੈਂਦੀ ਹੈਗੀ ਜਦੋਂ ਕਿ ਆਪਾਂ ਨਾਕੋ ਦੇ ਹੈਲੀਪੈਡ 'ਚ ਖੜੇ ਹੋਈਏ ਹਨਾ, 12-13 ਹਜ਼ਾਰ ਫੁੱਟ, 14,000 ਫੁੱਟ ਤੇ, ਤਾਂ ਹਵਾ ਇੰਨੀ ਕੁ ਚੱਲਦੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ,
ਮੈਂ ਤੁਹਾਨੂੰ ਦੱਸ ਦਿੰਦਾ, ਇਹ ਗੱਡੀ ਜਦੋਂ ਖੜੀ ਹੁੰਦੀ ਆ ਨਾ, ਐ ਹਵਾ ਚੱਲਦੀ ਹੁੰਦੀ ਆ ਇੰਨੀ ਤੇਜ਼, ਹਿਸਾਬ ਲਾ ਲਓ ਵੀ ਕਿੰਨੀ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾ ਹੁੰਦੀ ਆ।
ਠੀਕ ਹੈ। ਐ ਗੱਡੀ ਹਿਲਦੀ ਹੁੰਦੀ ਆ ਬਹੁਤ ਬਹੁਤ।
ਇਹ ਤਾਂ ਮੋਟਾ ਰੱਖਿਆ ਹਨਾ, ਨਹੀਂ ਤਾਂ ਵਾਟਰਪ੍ਰੂਫ ਮਿਲਦੇ ਹੁੰਦੇ ਨਾ, ਉਹ ਤਾਂ ਮਹਿੰਗੇ ਮਹਿੰਗੇ ਮਿਲਦੇ ਆ।
ਠੀਕ ਹੈ,
ਇੱਥੇ ਹੀ ਮੇਰਾ ਬਾਥਰੂਮ ਬਣ ਜਾਂਦਾ ਬਾਈ, ਠੀਕ ਹੈ।
ਠੀਕ ਆ, ਠੀਕ ਆ, ਜਮਾ ਓਕੇ ਆ ਜੀ, ਕਮਾਲ ਹੋ ਗਈ।
ਹੈਂ, ਇਹਦਾ ਮੈਂ ਤੁਹਾਨੂੰ ਦਿਖਾਉਣਾ, ਇਹਦਾ ਸ਼ਾਵਰ ਦਿਖਾ ਦੇਣਾ ਤੁਹਾਨੂੰ ਮੈਂ ਸਿਸਟਮ।
ਉਹਦਾ ਪਤਾ ਨਹੀਂ ਲੱਗਦਾ ਬਾਈ ਕਿੱਧਰੋਂ ਕੀ ਕੁਛ ਕੱਢੀ ਜਾਂਦਾ ਇਹਦੇ। ਆ ਲਓ, ਵਾਸ਼ਰੂਮ ਵੀ ਰੈਡੀ ਹੋ ਗਿਆ, ਆਲੇ ਦੁਆਲੇ ਪਰਦਾ ਹੋ ਗਿਆ, ਜਿਵੇਂ ਮਰਜ਼ੀ ਨਹਾਓ।
ਵਾਸ਼ਰੂਮ ਚਲਾਉਣ ਲਈ ਇੱਕ ਇਹ ਆਪਣੇ ਕੋਲੇ ਰਫਲ ਰੱਖੀ ਵੀ ਆ, ਡੰਮੀ ਰਫਲ ਆਪਾਂ ਕਹਿੰਦੇ ਆ।
ਹਾਂਜੀ, ਠੀਕ ਆ,
ਕਈ ਵਾਰ ਕੋਈ ਚੋਰ ਉਚੱਕਾ ਡਰਾਉਣਾ ਪੈ ਜਾਂਦਾ ਹੁੰਦਾ ਰਾਤ ਨੂੰ ਹਨਾ।
ਹਾਂਜੀ ਹਾਂਜੀ, ਠੀਕ ਆ, ਠੀਕ ਆ,
ਤੇ ਇਹ ਦੇਖੋ ਹੁਣ ਆਹ ਚੱਲਦੀ ਗੱਡੀ ਜਾਂ ਪ੍ਰੈਸ਼ਰ ਬਣ ਜਾਣਾ ਜੇ ਪਾਣੀ ਘੱਟ ਹੋਵੇ ਚ, ਤਾਂ ਹੀ ਇਹਨੂੰ ਭਰ ਕੇ ਰੱਖੀਦਾ ਫੁੱਲ ਹਨਾ।
ਠੀਕ ਆ, ਠੀਕ ਆ। ਇਹ 'ਚ ਪਾਣੀ ਆ, ਇਹ 'ਚ ਕਿੰਨਾ ਬਾਈ ਪਾਣੀ ਹੁੰਦਾ?
ਇਹ ਚ ਪਾਣੀ ਹੈ, ਇਹਦੇ ਚ ਬਾਈ 40 ਲੀਟਰ ਪਾਣੀ ਆ ਜਾਂਦਾ।
40 ਲੀਟਰ, ਠੀਕ ਆ।
ਆਪਣੇ ਕੋਲੇ ਪਾਣੀ ਦੀ ਕੁਆਂਟੀਟੀ ਜਿੰਨੀ ਹੁੰਦੀ ਆ, ਕੁਆਂਟੀਟੀ ਆਪਣੇ ਕੋਲੇ ਹੋਊਗੀ 40 ਲੀਟਰ ਨਹਾਉਣ ਨੂੰ, 30 ਲੀਟਰ ਪੀਣ ਨੂੰ, 70 ਲੀਟਰ ਮੇਰੇ ਕੋਲੇ ਐਨੀ ਟਾਈਮ ਪਾਣੀ ਰਹਿੰਦਾ ਗੱਡੀ 'ਚ।
ਹਾਂ ਜੀ, ਗੱਡੀ 'ਚ 70 ਲੀਟਰ, ਠੀਕ ਆ।
36-37 ਲੀਟਰ ਡੀਜ਼ਲ, 10 ਲੀਟਰ ਦੀ ਸਪੇਅਰ can ਉਹ ਮੰਨ ਲਓ ਵੀ 70 ਲੀਟਰ ਇਹ ਤੇ 30 ਚੱਲ ਇਹਦੇ ਚ ਲਾ ਲਓ, 70 30 ਕੁਆਂਟਲ ਤੇ 10 ਲੀਟਰ ਦੀ ਉਹ, ਇੱਕ ਕੁਆਂਟਲ 10 ਲੀਟਰ ਲਿਕੁਇਡ ਰਹਿੰਦਾ ਮੇਰੇ ਕੋਲ ਪੂਰਾ ਡੀਜ਼ਲ ਤੇ ਉਹ ਮਿਲਾ ਕੇ।
ਹਾਂ ਜੀ, ਹਾਂ ਜੀ, ਕੁਆਂਟਲ ਹੋ ਗਿਆ। ਠੀਕ ਹੈ, ਠੀਕ, ਪਾਣੀ ਆ ਕੇ ਸਾਰਾ।
ਸ਼ਾਵਰ ਆਪਾਂ ਇਹਨੂੰ ਪਾਈਪ ਨੂੰ ਇੱਥੇ ਲਾ ਦੇਣਾ, ਇਹ ਵੀ ਆਪਾਂ ਘਰੇ ਬਣਾਈ ਆ, ਇਹਦੀ ਵੀਡੀਓ ਆਪਣੇ YouTube ਤੇ ਪਈ ਆ ਜੇ ਕਿਸੇ ਨੇ ਦੇਖਣੀ ਹੋਵੇ।
ਠੀਕ ਹੈ, ਠੀਕ ਹੈ। ਬਾਈ ਦਾ ਨਾਲੇ ਚੈਨਲ ਵੀ ਆ, ਰਾਜੂ ਮਾਨ ਕਰਕੇ ਆ ਵੀਰੇ,
ਹਾਂ, ਰਾਜੂ ਮਾਨ 911 ਦੇ ਨਾਂ ਤੇ ਆ ਬਾਈ ਚੈਨਲ, ਠੀਕ ਹੈ।
ਰਾਜੂ ਮਾਨ 911 ਬਾਈ ਦਾ ਚੈਨਲ ਆ, ਪੇਜ ਦਾ ਨਾਮ।
ਲੁਕੋ ਕੇ ਗੇਟ ਬਾਹਰ ਲਾਇਆ ਹੋਇਆ ਇਹਦੇ ਵਿੱਚ ਇੱਥੇ।
ਠੀਕ ਆ, ਪਾਣੀ ਦਾ ਕਨੈਕਸ਼ਨ ਇੱਧਰ ਗੇਟ ਵੱਲ।
ਹਾਂ, ਇਹਨੂੰ ਆਪਾਂ ਬਿਨਾਂ ਇਹ ਤੋਂ ਲਾਏ ਤੋਂ ਵੀ ਲਾ ਦਿੰਦੇ, ਪਰ ਆਪਾਂ ਇਹ ਕੱਢ ਲਿਆ ਸੀ ਇਹਦੇ ਚੋਂ ਇੰਨਾ ਸਿਸਟਮ।
ਠੀਕ ਹੈ, ਠੀਕ, ਮੈਂ ਸਮਝ ਗਿਆ, ਤੇ ਵਿੱਚੋਂ ਚ ਐ ਹੋ ਜਾਂਦਾ।
ਹਾਂ, ਇਹ ਲਾਤਾ ਨਾ ਤਾਂ ਇਹਨੇ ਸ਼ਾਵਰ ਨੇ ਲੱਗ ਜਾਣਾ ਬਾਈ ਇੱਥੇ ਲੱਗ ਗਿਆ।
ਲੱਗ ਗਿਆ, ਲੱਗ ਗਿਆ,
ਹੁਣ ਤੁਹਾਨੂੰ ਮੈਂ ਚਲਾ ਕੇ ਦਿਖਾਉਣਾ ਥੋੜਾ, 1 ਮਿੰਟ ਲਾਉਂਗਾ ਤੁਹਾਡਾ ਚਲਾਉਣ ਨੂੰ।
ਕੋਈ ਨੀ। ਲਓ ਵੀ ਸ਼ਾਵਰ ਵੀ ਬਣ ਕੇ ਰੈਡੀ ਹੋ ਗਿਆ। ਬੰਦੇ ਨੂੰ ਰੂਮ ਲੈਣ ਦੀ ਲੋੜ ਨਹੀਂ ਹੈਗੀ ਗੱਡੀ 'ਚ, ਚਾਹੇ 4 ਮਹੀਨੇ ਬੰਦਾ ਬਾਹਰ ਰਵੇ, ਪਰ ਉਹਨੂੰ ਰੂਮ ਲੈਣ ਦੀ ਲੋੜ ਨਹੀਂ, ਰੂਮ ਦਾ ਖਰਚਾ ਕਰਨ ਦੀ ਲੋੜ ਨਹੀਂ। ਨਹਾਉਣਾ, ਪੈਣਾ, ਖਾਣਾ ਬਣਾਉਣਾ ਸਾਰਾ ਕੁਝ ਗੱਡੀ 'ਚ। ਇੱਕ ਬੰਦਾ ਜਿੱਦਾਂ ਮਰਜ਼ੀ ਜਿੰਨੇ ਮਰਜ਼ੀ ਟਾਈਮ ਤੱਕ ਬਾਹਰ ਰਹਿ ਸਕਦਾ, ਉਹਨੂੰ ਹੋਟਲ ਰੂਮ ਲੈਣ ਦੀ ਕੋਈ ਲੋੜ ਨਹੀਂ। ਆਹ ਵਾਲੀ ਵਧੀਆ ਆਈਟਮ ਲੱਗੀ ਬਾਈ ਨੂੰ, ਅੰਦਰ ਵੀ ਬਾਹਰ ਵੀ। ਤੇ ਲਾਉਣ ਦਾ ਤਰੀਕਾ ਬਾਈ ਨੇ ਦੇਖੋ।
ਪਹਿਲਾਂ ਅਸੀਂ ਕੱਲੀ ਤਾਰ ਲਾਈ ਸੀਗੀ ਬੈਟਰੀ ਤੇ।
ਹਾਂਜੀ। ਅੱਛਾ ਜੀ।
ਜਦੋਂ ਤਾਰ ਲਾਈ ਸੀ, ਸਾਨੂੰ ਉਹ 'ਚ ਇੱਕ ਇਫੈਕਟ ਨਜ਼ਰ ਆਇਆ ਵੀ ਜਦੋਂ ਬੰਦਾ ਨਹਾਉਂਦਾ ਗਾ, ਉਹਨੂੰ ਲਾ ਲਿਆ, ਪਾਣੀ ਆ ਗਿਆ ਹਨਾ, ਦੁਬਾਰੇ ਫੇਰ ਜਦੋਂ ਛੱਡਣਾ ਤਾਂ ਬੰਦਾ ਮੰਨ ਲਓ ਕੱਪੜੇ ਲਾਹੇ ਵਿਆ ਬਾਹਰ ਜਾਂਦਾ ਸੀਗਾ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ।
ਫੇਰ ਅਸੀਂ ਇੱਥੇ ਇੱਕ ਬੈੱਡ ਸ਼ੋ ਚਲਾਤੀ ਬਾਈ।
ਠੀਕ ਆ, ਓਕੇ।
ਹੁਣ ਆਪਾਂ ਇੱਥੇ ਆ ਤੇ ਛੱਡਿਆ ਵਾ ਨਾ ਆਪਣਾ ਸ਼ਾਵਰ, ਹੁਣ ਆਪਾਂ ਸ਼ਾਵਰ ਲਾ ਦਿਆਂਗੇ, ਠੀਕ ਹੈ, ਤੇ ਆਪਾਂ ਨਹਾ ਸਕਦੇ ਹਾਂ ਬਿਲਕੁਲ ਪ੍ਰੋਪਰ ਤਰੀਕੇ ਨਾਲ।
ਹਾਂਜੀ। ਠੀਕ ਆ, ਸੁੱਚ ਲਾਤੀ ਆ। ਇਧਰੋਂ ਕਨੈਕਸ਼ਨ ਦਿੱਤਾ ਬਾਈ ਨੇ ਬੈਟਰੀ ਨਾਲੋਂ। ਆ ਲਓ, ਚੱਲ ਪਿਆ ਜੀ ਸ਼ਾਵਰ। ਲਓ, ਨਹਾ ਲਵੇ ਬੰਦਾ ਜੋ ਮਰਜ਼ੀ, ਚੈੱਕ ਕਰ ਸਕਦੇ ਹੋ। ਕਮਾਲ ਆ ਜੀ, ਇੱਥੋਂ ਹੀ ਬੰਦ ਹੋ ਜਾਣਾ। ਆ ਲਓ, ਬੰਦ ਹੋ ਗਿਆ। ਹੈਗੀ ਆ ਨਾ ਗੱਲਬਾਤ।
ਇਹ ਆਪਾਂ 6 ਮਹੀਨਿਆਂ 'ਚ ਤਿਆਰ ਕਰੀ ਸੀ ਬਈ, ਤੋਂ 3 ਮਹੀਨੇ।
ਇੱਕ ਗੱਲ ਹੋਰ ਬਾਈ, ਆ ਪਹਿਲਾਂ ਕਿਤੇ ਦੇਖਿਆ ਸੀ ਕਿ ਆਪੇ ਬਣਾਈ ਆ, ਤਿਆਰ ਕੀਤੀ ਆ?
ਨਹੀਂ, ਆਪੇ ਬਣਾਈ ਆ ਬਾਈ, ਜਿਵੇਂ ਜੇ ਆਪਾਂ ਨੂੰ ਲੱਗਦਾ ਸੀਗਾ, ਕਿਉਂਕਿ ਮੈਨੂੰ ਇੱਕ ਕੰਫਰਟ ਬੈੱਡ ਚਾਹੀਦਾ ਸੀ, ਇੱਕ ਟੋਇਲਟ।
ਠੀਕ ਠੀਕ ਆ। ਠੀਕ ਆ ਜੀ।
ਹੁਣ ਤੁਸੀਂ ਇੱਕ ਗੱਲ ਐਂ ਕਹੋਗੇ, ਜਦੋਂ ਮੈਂ ਗੱਲ ਹੁਣ ਕਹੂੰਗਾ ਨਾ, ਤੁਸੀਂ ਕਹੋਗੇ ਹੈਂ।
ਹਾਂਜੀ।
ਇੱਕ ਮੈਨੂੰ ਟਾਇਲਟ ਚਾਹੀਦੀ ਸੀ ਇਹਦੇ ਵਿੱਚ।
ਅੱਛਾ ਜੀ, ਟਾਇਲਟ ਵੀ?
ਇਹਦੇ ਵਿੱਚ ਇੱਕ ਟਾਇਲਟ ਵੀ ਹੈ।
ਟਾਇਲਟ ਗੱਡੀ 'ਚ?
ਦੋ ਸੰਖ ਆ, ਇੱਕ ਇਨ ਇੱਕ ਆਊਟ।
ਅੱਛਾ ਜੀ।
ਹਾਂ, ਕਿਉਂਕਿ ਮੇਰਾ ਹਾਂ, ਟਾਇਲਟ ਵੀ ਤੁਹਾਨੂੰ ਦਿਖਾਊਂਗਾ, ਮੈਂ ਲੈ ਕੇ ਚੱਲਦਾ ਹੁਣ ਟਾਇਲਟ ਵਾਲੇ ਪਾਸੇ ਵੀ, ਠੀਕ ਹੈ।
ਲੱਗਦਾ ਨਹੀਂ ਬਾਈ ਟਾਇਲਟ ਇਹ 'ਚ ਹੋਊਗੀ ਗੱਡੀ 'ਚ ਟਾਇਲਟ। ਕੋਈ ਨਹੀਂ।
ਟਾਇਲਟ ਤੋਂ ਪਹਿਲਾਂ ਆਪਾਂ ਤੁਹਾਨੂੰ ਸਿੰਕ ਦਿਖਾਵਾਂਗੇ, ਜਿਹੜਾ ਆਪਾਂ ਅੰਦਰ ਸਿੰਕ ਯੂਜ਼ ਕਰਦੇ ਹਾਂ, ਹਨਾ।
ਠੀਕ ਆ ਜੀ। ਹਾਂਜੀ ਹਾਂ।
ਇੰਨੇ ਕੁ ਨਾਲ ਹੀ ਫੋਲਡ ਹੋ ਜਾਂਦਾ।
ਠੀਕ ਹੈ, ਠੀਕ ਆ।
ਕੋਈ ਚੀਜ਼ ਆਪਾਂ ਬੰਨਦੇ ਖੋਲਦੇ ਨਹੀਂ ਹੁੰਦੇ,
ਲੋ, ਫੋਲਡ ਵੀ ਹੋ ਗਿਆ, ਬੰਦ ਹੋ ਗਿਆ।
ਬਸ ਇੰਨਾ ਹੀ ਟਾਈਮ ਹੈ ਇਹਦਾ ਬਸ। ਇਹ ਬੰਦ ਹੋ ਗਿਆ।
ਹਾਂਜੀ ਹਾਂ।
ਹੁਣ ਮੈਂ ਤੁਹਾਨੂੰ ਅੰਦਰ ਵਾਲਾ ਸੰਖ ਦਿਖਾ ਦਿੰਦਾ, ਇੱਧਰ ਦੀ ਖੋਲੋ।
ਹੁਣ ਅੰਦਰ ਸੰਖ ਦੇਖੀਏ ਬਾਈ। ਆਹ ਲਾ ਸੰਖ ਲੱਗਿਆ ਹੋਇਆ।
ਇਹ ਵਾਲਾ ਜਿਹੜਾ ਸੰਖ ਆ ਬਾਈ, ਇਹਨੂੰ ਆਪਾਂ ਇਹਦੇ ਚ ਕੱਸ ਦਿੰਨੇ ਹੁੰਨੇ ਆ, ਤੇ ਇਧਰੋਂ ਚੂੜੀਆਂ ਬਾਈ ਆਪਾਂ ਇਹਦੇ ਚ ਕੱਸ ਦਿੰਨੇ ਆ।
ਠੀਕ ਆ, ਆਹ ਸੰਖ ਰਹਿੰਦੀ।
ਇੱਥੋਂ ਇਹਦੇ ਚ ਲਾ ਦਿੰਨਾ ਹੁੰਨਾ ਮੈਂ।
ਤੇ ਆਹ ਪਾਣੀ ਬਾਹਰ ਜਾਂਦਾ।
ਹਾਂ, ਇਹ ਜਿਹੜਾ ਪਾਣੀ ਜਾਂਦਾ ਬਾਈ, ਇਹ ਬਾਹਰਲੇ ਪਾਸੇ, ਉਧਰਲੇ ਪਾਸੇ ਥੱਲੇ ਜਾਓ ਤੁਸੀਂ,
ਹਾਂਜੀ। ਪਾਣੀ ਇੱਧਰ। ਹਾਂਜੀ,
ਥੱਲੇ ਵਗ ਜਾਓ ਬਾਈ, ਆਊਗਾ ਪਾਣੀ।
ਆ ਲਓ, ਆ ਗਿਆ। ਠੀਕ ਆ, ਠੀਕ ਆ, ਠੀਕ ਆ। ਆ ਬਾਈ ਨੇ ਕਨੈਕਸ਼ਨ ਦਿੱਤਾ ਥੱਲੇ ਨੂੰ ਪਾਈਪ ਦਾ। ਠੀਕ ਆ ਬਾਈ, ਠੀਕ ਆ। ਕੰਮ ਸਾਰਾ ਬਾਈ ਨੇ ਇੱਕ ਨੰਬਰ ਕੀਤਾ। ਤੇ ਦੇਖਣ ਵਾਲੀ ਗੱਲ ਆ ਤੇ ਬਾਈ ਨੇ ਦਿਮਾਗ ਲਾਇਆ ਕਿਵੇਂ ਵੀ ਇੰਨੀ ਛੋਟੀ ਗੱਡੀ 'ਚ ਇੰਨਾ ਕੁਝ ਕਿਵੇਂ ਅਰੇਂਜ ਕੀਤਾ ਜਾਵੇ, ਉਹ ਸਾਰਾ ਕੁਝ ਬਾਈ ਨੇ ਕੀਤਾ ਤੇ ਦਿਖਾਇਆ, ਬਹੁਤ ਵਧੀਆ ਲੱਗਿਆ।
ਦੋ ਚੀਜ਼ਾਂ ਰਹਿ ਗਈਆਂ ਜਿਹੜੀਆਂ ਗੱਡੀ ਦੇ ਵਿੱਚ ਸਭ ਤੋਂ ਪਿਆਰੀਆਂ ਲੱਗਦੀਆਂ ਮੈਨੂੰ।
ਹਾਂਜੀ।
ਆਪਾਂ ਜਦੋਂ ਪਾਣੀ ਪੀਣਾਗਾ, ਜਿਵੇਂ ਹੁਣ ਇਹ ਪਾਣੀ ਮੈਂ ਉਹਦੇ ਚ ਕੈਨ ਭਰਦਾ ਹੁੰਨਾ ਮੇਰਾ 20 ਲੀਟਰ ਵਾਲਾ, ਮੇਰਾ ਤੁਰਿਆ ਜਾਂਦਾ, ਗੱਡੀ ਲਾਈਟਾਂ ਤੇ ਖੜੀ ਆ ਜਾਂ ਮੈਨੂੰ ਕਿਤੇ ਜ਼ਰੂਰਤ ਆ, ਤਾਂ ਇਹ ਵਾਲੀ ਮੋਟਰ ਤੋਂ ਪਾਣੀ ਭਰਦਾ ਹੁੰਦਾ।
ਹਾਂਜੀ। ਹਾਂਜੀ। ਹਾਂਜੀ।
ਦੇਖੋ,
ਠੀਕ ਆ।
ਠੀਕ ਆ, ਠੀਕ ਆ।
ਪੀਣ ਵਾਲਾ ਪਾਣੀ ਮੇਰਾ ਇੱਥੇ ਆ। ਮਤਲਬ ਇਹ ਫਿਲਟਰ ਵਾਲਾ ਪਾਣੀ ਘਰੋਂ ਭਰ ਦਿੰਦਾ ਉਹਦੇ 'ਚ ਮੈਂ।
ਇਹ ਜਦੋਂ ਫਿਲਟਰ ਹੋ ਕੇ ਆਉਂਦਾ ਬਾਈ, ਕੀ ਆ? ਠੀਕ ਆ। ਤੇ ਆਹ ਕੀ ਆ, ਮੋਟਰ ਲੱਗੀ ਹੋਈ ਆ?
ਉਹ ਇੱਕ ਵਾਰੀ, ਹਾਂ, ਇਹ ਮੋਟਰ ਲੱਗੀ ਵੀ ਆ, ਮਤਲਬ ਉਹ ਪਾਣੀ ਮੈਂ ਉੱਥੋਂ ਨਹੀਂ ਕੱਢਦਾ ਹੁੰਦਾ।
ਠੀਕ ਠੀਕ ਆ, ਠੀਕ ਆ।
ਇੱਥੋਂ ਆ ਦੇਖੋ ਕਿੰਨੇ ਕੁ ਚਿਰ ਚ ਹੁਣ ਤੁਸੀਂ ਆ ਲਓ ਹਿਸਾਬ ਵੀ 2-4 ਮਿੰਟਾਂ 'ਚ ਭਰਤੀ ਨਾ ਬੋਤਲ, ਇੰਨੇ ਕੁ ਟਾਈਮ, ਹਾਂ ਸਕਿੰਟਾਂ 'ਚ।
ਮਿੰਟ ਨਹੀਂ, ਸਕਿੰਟਾਂ ਦੇ ਹਿਸਾਬ ਨਾਲ ਬਸ। ਹਾਂ ਜੀ ਹਾਂ, ਠੀਕ ਆ। ਜਾਣੀ ਪਾਣੀ ਭਰਨ ਖਾਤਰ ਨੂੰ ਬਾਹਰ ਨਹੀਂ ਉਤਰਨਾ ਪੈਣਾ, ਗੱਡੀ ਖੜਾਉਣੀ ਨਹੀਂ ਪੈਣੀ।
ਨਾ। ਮੰਨ ਲਓ ਵੀ ਮੈਂ 20 ਲੀਟਰ ਪਾਣੀ ਭਰਦਾ ਹੁੰਦਾ, 10 ਉਹ ਲੈਣਾ, 30 ਲੀਟਰ ਹੁੰਦਾ ਤਾਂ ਮੇਰੇ 10 ਤੋਂ 12 ਦਿਨ ਪਾਣੀ ਨਾਲ ਲੰਘ ਜਾਂਦੇ ਆ।
ਹਾਂ ਜੀ, 10 ਤੋਂ 12 ਦਿਨ ਤੱਕ।
ਹਾਂ, 12 ਦਿਨ ਲੰਘ ਜਾਂਦੇ ਆ।
ਠੀਕ।
ਤੇ ਜਿਹੜਾ ਟੋਇਲਟ ਵਾਲੀ ਚੀਜ਼ ਦਿਖਾਉਣਾ ਤੁਹਾਨੂੰ, ਉਹ ਮੈਂ ਦਿਖਾਊਂਗਾ ਟਾਇਲਟ। ਇੱਧਰਲੀ ਟਾਕੀ ਵੀ ਦਿਖਾਊਂਗਾ ਮੈਂ, ਖੋਲੋ।
ਹਾਂਜੀ ਬਾਈ, ਹੁਣ ਟਾਇਲਟ ਦੇਖੀਏ, ਬਾਈ ਨੇ ਬਣਾਈ ਹੋਈ ਆ।
ਇਹ ਟਾਇਲਟ ਆ ਮੇਰੀ,
ਠੀਕ ਆ, ਠੀਕ ਆ। ਆਹ ਸੀਟ ਦੇ।
ਇਹ ਸੀਟ ਆ, ਇਹਦੇ 'ਚ ਕੰਪਨੀ ਦੇ ਲੱਗਦੇ ਆ ਪੋਲੋਥੀਨ, ਟਾਇਲਟ ਕਰਕੇ ਉਹ ਲੌਕ ਹੋ ਜਾਂਦੇ ਆ।
ਠੀਕ ਆ, ਇਹਦੇ ਹੇਠਾਂ। ਠੀਕ ਆ, ਠੀਕ ਆ, ਠੀਕ ਆ। ਲੋਕ।
ਜੇ ਗਲਤੀ ਨਾਲ ਕਿਤੇ ਗਲਤੀ ਦਰੁਸਤੀ ਨਾ ਹੋ ਜੇ ਤਾਂ ਇਹ ਪੋਰਟ ਬਾਹਰ ਨਿਕਲ ਜਾਂਦਾ, ਪਹਿਲਾਂ ਤਾਂ ਹੁੰਦਾ ਨਹੀਂ।
ਠੀਕ ਆ, ਠੀਕ ਆ,
ਪਾਣੀ ਵਾਲਾ ਸਿਸਟਮ ਇਹਦੇ 'ਚ ਵੀ ਲੱਗਦਾਗਾ, ਉਹ ਪਿਆ ਪਾਣੀ ਵਾਲਾ, ਪਾਣੀ ਵਾਲਾ ਲਾ ਕੇ ਤੇ ਉਹ ਤੂੰ ਮੁੜ ਕੇ ਇਹਨੂੰ ਬੰਦ ਕਰ ਦਿੰਦਾ, ਇਹ ਹੋ ਜਾਂਦਾ ਮੇਰਾ ਯੂਜ਼ ਨੂੰ ਬਾਕਸ।
ਠੀਕ ਆ, ਠੀਕ ਠੀਕ ਆ, ਠੀਕ ਆ।
ਉਹ ਤੂੰ ਮੁੜ ਕੇ ਮੈਂ ਇੱਥੇ ਆਪਣੇ ਹੱਥ ਧੋ ਕੇ ਤੇ ਉਦੋਂ ਮੁੜ ਕੇ ਬੁਰਸ਼ ਕਰਕੇ ਇਹਨੂੰ ਬੰਦ ਕਰ ਦਿੰਦਾ।
ਬਿਲਕੁਲ। ਹਾਂਜੀ ਹਾਂ,
ਇੱਥੇ ਆਪਣਾ ਟੇਬਲ ਲੱਗ ਜਾਂਦਾ, ਚਾਹ ਪਾਣੀ ਬਣਾਈਦਾ, ਚਾਹ ਪਾਣੀ ਪੀ ਕੇ ਫਿਰ ਬਾਹਰ ਆਈਦਾ ਆਪਾਂ, ਹਨਾ, ਫਿਰ ਆਪਾਂ ਗੱਡੀ ਆਪਣੀ ਚਲਾ ਲੈਂਦੇ ਹੁੰਦੇ ਆ ਸਿਸਟਮ।
ਠੀਕ ਆ, ਬਿਲਕੁਲ। ਕਿਆ ਬਾਤ ਆ ਜੀ, ਵਾਕਈ ਕਮਾਲ ਦੇ। ਆਹ ਬਾਈ ਕੀ ਚੀਜ਼ ਆ? ਆਹ ਪਾਈਪ ਲਾਏ ਹੋਏ ਨੇ ਚਾਰੇ ਪਾਸੇ ਲੱਗ।
ਇਹ ਜਿਹੜੇ ਪਾਇਪ ਆ, ਇਹ 'ਚ ਵੀਡੀਓ ਬਣਾਉਣਾ ਹੁੰਦਾ ਬਾਈ ਮੈਂ, ਕਿਹਾ ਸਿੰਗਲ ਚੱਲਦਾਗਾ, ਹਨਾ, ਮੇਰੇ ਨਾਲ ਕੋਈ ਚੱਲਦਾ ਨਹੀਂ ਬੰਦਾ।
ਠੀਕ ਆ ਜੀ।
ਤਾਂ ਹੁਣ ਜਿਵੇਂ ਮੰਨ ਲਓ ਇਹਦੀ YouTube ਦੀ ਵੀਡੀਓ ਬਣਾਉਣੀ ਆ, ਇਹ ਟਰਾਈਪਾਡ ਰੱਖਿਆ ਸੀਗਾ, ਇਹ ਹੈ ਤਾਂ ਛੋਟਾ ਜਿਹਾ ਪਰ ਇਹ 2000 ਰੁਪਏ ਦਾ ਸਾਰਾ ਸਿਸਟਮ ਆਹ, ਕਿਉਂਕਿ ਇਹ ਲੋਹੇ ਦਾ ਰੱਖਿਆ ਹੋਇਆ।
ਹਾਂਜੀ, ਠੀਕ ਆ,
ਜਿਵੇਂ ਮੇਰੇ ਕੋਲ ਆ ਕਵਰ ਰੱਖਿਆ, ਇੱਕ ਦਿਨ ਫੋਨ ਗਿਰ ਗਿਆ ਸੀ ਮੇਰਾ, ਪਰ ਇਹ ਫੋਨ ਮੈਂ ਹੀ ਚੱਕ ਲਿਆ, ਵੀ ਲੋਹੇ ਦਾ ਹੀ ਹੈ।
ਠੀਕ ਆ, ਠੀਕ ਆ। ਆਹ ਵੀ ਲੋਹੇ ਦਾ ਕਵਰ।
ਹਾਂ, ਇਹ ਵੀ ਲੋਹੇ ਦਾ, ਇਹ ਡਿੱਗ ਪਿਆ ਸੀ, ਫਿਰ ਮੈਂ ਆ ਵੀ ਇਹਦੇ ਨਾਲ ਆਪਦੇ ਆਪ ਹੀ ਬੁਣੀ ਸੀ, ਮੈਂ ਦੋ ਲੋਰਾਂ ਦੇ ਆ ਕੱਢ ਕੇ ਆਹ ਬੁਣ ਲਿਆ ਸੀ, ਕਿਉਂਕਿ ਇੱਕ ਦਿਨ ਮੈਂ ਵੀਡੀਓ ਬਣਾਉਂਦਾ ਸੀਗਾ ਤੇ ਉਖਲੀ ਪੈ ਗਈ ਸੀ ਜਿੱਤੇ ਫਤਿਹਗੜ੍ਹ ਸਾਹਿਬ ਤੋਂ ਐ ਪਾਣੀ ਬਹੁਤ ਸੀ, ਜੇ ਆ ਨਾ ਪਾਇਆ ਹੁੰਦਾ ਸਣੇ ਫੋਨ ਡਿੱਗ ਪੈਂਦਾ, ਮੈਂ ਹੀ ਚੱਕ ਲਿਆ ਸੀ ਫੋਨ ਦੁਬਾਰੇ।
ਹਾਂਜੀ, ਠੀਕ ਆ,
ਇਹ ਜਦੋਂ ਤਾਂ ਵੀਡੀਓ ਬਣਾਉਣੀ ਹੁੰਦੀ ਆ ਮੈਂ YouTube ਦੀ, ਉਹ ਤਾਂ ਮੈਂ ਇੱਥੇ ਲਾ ਦਿੰਦਾ ਹੁੰਦਾ,
ਠੀਕ ਆ, ਠੀਕ ਆ, ਠੀਕ ਆ,
ਜਦੋਂ Instagram ਦੀ ਬਣਾਉਣੀ ਆ ਉਦੋਂ ਇੱਥੇ ਲਾ ਦਿੰਦਾ।
ਠੀਕ ਆ,
ਐਵੇਂ ਮੇਰਾ ਮੂਹਰਲਾ ਪਿਛਲਾ ਇੱਥੇ ਲੱਗ ਜਾਂਦਾ, ਦੋ ਪਾਈਪਾਂ ਉਧਰ ਲੱਗੀਆਂ ਗਈਆਂ, ਜੇ ਵਾਸ਼ਰੂਮ ਦੀ ਬਣਾਉਣੀ ਆ ਜਾਂ ਕਿਚਨ ਦੀ ਬਣਾਉਣੀ ਆ, ਜਿਵੇਂ ਵੀ ਮੰਨ ਲਓ, ਜਾਂ ਟਾਈਮ ਲੈਪਸ ਲੈਣਾ ਆਪਾਂ, ਹਾਂ ਹਨਾ, ਸਨਰਾਈਜ਼ ਹੁੰਦਾਗਾ, ਹਨਾ, ਸਨਸੈਟ ਹੁੰਦਾ, ਤਾਂ ਉਹਦੀ ਵੀਡੀਓ ਬਣਾ ਲੈਂਦੇ ਹੁੰਦੇ ਆਪਾਂ।
ਠੀਕ ਆ। ਹਾਂਜੀ ਹਾਂਜੀ, ਠੀਕ ਆ। ਹਾਂਜੀ ਹਾਂ। ਆਹ ਬਾਈ ਦੀ Instagram, YouTube, Facebook ID Raju Mann 911। ਬਾਈ ਜੀ ਬਹੁਤ ਵਧੀਆ ਤੁਸੀਂ ਬਣਾਇਆ, ਇੱਕ ਨੰਬਰ ਚੀਜ਼, ਦੇਖ ਕੇ ਬਹੁਤ ਸੋਹਣੀ ਲੱਗੀ।
ਇਹ ਜਿਹੜਾ ਸਿਸਟਮ ਬਣਾਇਆ ਇਹਦੇ ਤੇ 6 ਮਹੀਨੇ ਲੱਗ ਗਏ ਸੀ ਆਪਾਂ ਨੂੰ।
ਠੀਕ ਹੈ, 6 ਮਹੀਨੇ ਤੇ।
ਬਿਲਡਿੰਗ ਵੀ ਆਪਾਂ ਆਪ ਕਰਿਆ, ਪਲਾਸਟਿਕ ਦਾ ਕੰਮ ਵੀ ਆਪਾਂ ਆਪ ਕਰਿਆ, ਲੱਕੜ ਦਾ ਕੰਮ ਵੀ ਆਪਾਂ ਆਪ ਕਰਿਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਇਹਦੇ ਤੇ ਸਾਰਾ ਜਿੰਨਾ ਖਰਚਾ ਆਇਆਗਾ, ਮੇਰੀ ਮਿਹਨਤ ਲੱਗੀ ਆ 6 ਮਹੀਨਿਆਂ ਦੀ, ਤਾਂ ਮੈਂ 40,000 ਰੁਪਏ 'ਚ ਗੱਡੀ ਤਿਆਰ ਕਰੀ ਆ।
ਹਾਂਜੀ ਹਾਂ,
ਵੇਚਣ ਵਾਲੇ ਅਗਲੇ ਕਹਿੰਦੇ ਆ ਲੱਖ, 1.5 ਲੱਖ, 2, 2.5 ਲੱਗਿਆ, 2 ਨਹੀਂ ਲੱਗਦਾ ਹੁੰਦਾ।
40,000। ਨਹੀਂ, ਮੈਨੂੰ ਦੇਖ ਕੇ ਵੀ ਆਹ ਲੱਗਿਆ ਘੱਟ ਤੋਂ ਘੱਟ ਨਹੀਂ 2 ਤੋਂ 2.5 ਲੱਖ ਰੁਪਈਆ ਬਾਈ ਨੇ ਲਾਇਆ ਹੋਣਾ। ਵੀ 2 ਲੱਖ ਤਾਂ ਨਾਰਮਲ ਗੱਲ ਆ, ਲੱਗ ਜਾਂਦਾ ਅੱਜ ਕੱਲ੍ਹ, ਪਰ ਆਹ ਚੀਜ਼ ਸੁਣ ਕੇ ਮੈਂ ਵੀ ਹੈਰਾਨ ਰਹਿ ਗਿਆ, 40,000 ਰੁਪਏ।
ਬਿਲਕੁਲ, 40,000, 40,000 ਰੁਪਏ ਤਿਆਰ ਕਰੀ ਆ।
40,000 ਚ ਬਾਈ ਨੇ ਐਡੀ ਬੜੀ ਚੀਜ਼ ਤਿਆਰ ਕਰ ਲਈ ਕਿ 40,000 ਜੇ ਆਪਾਂ ਰੂਮ ਲਈਏ ਤਾਂ ਮੇਰੇ ਹਿਸਾਬ ਨਾਲ 5000 ਤੋਂ ਘੱਟ ਮਿਲਦਾ ਨਹੀਂ।
ਹੁਣ ਮੈਂ ਲਦਾਖ ਦਾ ਟੂਰ ਇੱਕ ਮਹੀਨੇ ਦਾ ਲਾਉਣਾ ਹੁੰਦਾ, ਮੈਂ 20,000 ਰੁਪਏ ਚ ਲਾ ਦਿੰਦਾ, 20 ਲੱਖ ਦਾ ਨਹੀਂ ਮੇਰਾ।
ਹਾਂਜੀ ਹਾਂ। ਠੀਕ ਹੈ ਜੀ, ਲਦਾਖ।
ਇੱਕ ਮਹੀਨੇ ਦਾ ਟੂਰ ਮੈਂ 20,000 ਚ ਲਾ ਦਿੰਦਾ। ਨਾ ਮੈਂ ਰੂਮ ਲੈਣਾ, ਨਾ ਕੋਈ ਵਾਸ਼ਰੂਮ ਦਾ, ਨਾ ਮੈਂ ਖਾਣਾ ਲੈਣਾ ਹੁੰਦਾ, ਆਪੇ ਬਣਾਉਣਾ।
ਕਮਾਲ ਹੋ। ਹਾਂਜੀ ਹਾਂ, ਠੀਕ ਹੈ,
ਖੜ ਗਿਆ ਤਾਂ ਭਾਵੇਂ 4 ਦਿਨ ਖੜਾ ਰਹੋ, ਹਨਾ।
ਬਿਲਕੁਲ ਬਿਲਕੁਲ।
ਜੇ ਤੁਸੀਂ ਇੱਕ ਮਹੀਨੇ ਦਾ ਨਹੀਂ, ਤੁਸੀਂ ਮੰਨ ਲਓ 10 ਦਿਨਾਂ ਦਾ ਟੂਰ ਲਾਉਣੇ, 2000 ਦਾ ਖਾਣਾ, ਮਤਲਬ 3500 ਦਾ ਰੂਮ ਕਰ ਲਓ, 1500 ਦਾ ਖਾਣਾ ਕਰ ਲਓ, ਅਪ ਡਾਊਨ ਕਰ ਲਓ, 5 ਹੈ ਤੇ 10 ਨੂੰ 5 ਨਾਲ ਗੁਣਾ ਕਰ ਲਓ, 10 ਦਿਨਾਂ ਟੂਰ ਆ ਤੁਹਾਡਾ।
ਹਾਂਜੀ ਹਾਂ, 10 ਦਿਨਾਂ ਟੂਰ ਹੋ ਜਾਂਦਾ। ਹਾਂਜੀ,
ਡੀਜ਼ਲ ਤੋਂ ਇਲਾਵਾ 50,000 ਉਹ ਲੱਗ ਗਿਆ, 20,000 ਤੁਹਾਡਾ ਡੀਜ਼ਲ ਦਾ ਲੱਗ ਜੂ, 70।
50 50 ਹੋ ਗਿਆ, 70। ਹਾਂਜੀ,
ਮੈਂ ਇੱਕ ਮਹੀਨਾ ਮੰਨ ਕੇ ਚੱਲੋ 20,000 ਚ ਕੱਢ ਦਿੰਦਾ, ਕਿਉਂਕਿ ਮੈਂ 60 ਤੋਂ ਕਦੇ ਗੱਡੀ ਭਜਾਈ ਹੋਈ ਨਹੀਂ।
ਠੀਕ ਹੈ ਜੀ।
ਬਰਨਾਲੇ ਵੀ ਜਾਊਂਗਾ ਤਾਂ 50 ਦੀ ਸਪੀਡ ਤੇ ਜਾਊਂਗਾ, ਘੰਟਾ ਲੱਗ ਜੂ
50। ਗੱਡੀ ਇੰਨਾ ਵਜਨ ਆ, ਕੋਈ ਲੋਡ ਐਵਰੇਜ ਘਟਾਈ ਹੋਵੇ ਇਹਨੇ?
ਨਾ। 22 ਤੇ 24 ਤੋਂ ਐਵਰੇਜ ਨਹੀਂ ਬਾਈ ਕਦੇ ਥੋੜੀ, ਨਾਲੇ 16 ਇੰਚੀ ਲਾਏ ਆਪਣੇ
ਲਾਏ ਵੀ ਹਾਂਜੀ ਬੜੇ ਨੇ 16 ਇੰਚ।
ਜਮਾਂ ਹੀ। ਐਵਰੇਜ ਦਾ ਹਿਸਾਬ ਲਾਉਣਾ, ਮੈਂ ਡਲਹੌਜ਼ੀ ਤੋਂ ਚੱਲਿਆ ਸੀ 8 ਵਜੇ ਰਾਤ ਨੂੰ, ਸਾਰੀ ਰਾਤ ਮੈਂ ਤਾਂ ਕਰਦਾ ਹੀ ਹੁੰਦਾ, ਪਰ ਮੇਰੇ ਨਾਲ ਦਿੱਲੀ ਤੋਂ ਸੀ ਉਹ ਕੁੜੀ, ਤੇ ਮੰਨ ਲਓ ਵੀ 365 ਕਿਲੋਮੀਟਰ ਗੱਡੀ ਚੱਲੀ ਆ।
ਠੀਕ ਹੈ ਜੀ, ਠੀਕ ਹੈ ਜੀ।
ਮੈਂ ਤੁਹਾਨੂੰ ਉੱਥੇ ਪੁੱਛਿਆ ਸੀ 1600 ਦਾ ਤੇਲ ਖਾਦਾ,
1600
ਤੁਸੀਂ ਹੁਣ ਮਲਟੀਪਲਾਈ ਕਰ ਲਓ ਕਿ ਕੀ ਹਿਸਾਬ ਨਾਲ ਹੋਇਆ।
ਐਵਰੇਜ ਤਾਂ ਬਹੁਤ ਸੋਹਣੀ। ਬਾਕੀ ਜੀ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਬਾਈ ਦਾ ਸਾਰਾ ਸਿਸਟਮ। ਮੈਨੂੰ ਤਾਂ ਬਾਈ ਦਾ ਸਿਸਟਮ ਬਹੁਤ ਵਧੀਆ ਲੱਗਿਆ, ਬਾਈ ਨੇ ਸਭ ਕਰਤਾ, ਪੈਕ ਕਰੀ ਜਾਂਦਾ। ਤੇ ਤੁਸੀਂ ਜਰੂਰ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਕਿਹੋ ਜਿਹਾ ਲੱਗਿਆ ਬਾਈ ਦਾ ਸਾਰਾ ਸਿਸਟਮ। ਤੇ ਬਾਈ ਦੀ ਵੀਡੀਓ ਹੋਰ ਤੁਹਾਨੂੰ ਦੱਸਿਆ ਵੀ ਆ, ਪੇਜ ਹੈਗਾ ਬਾਈ ਦਾ, ਉਹ ਤੇ ਜਾ ਕੇ ਦੇਖ ਸਕਦੇ ਹੋ ਤੁਸੀਂ। ਤੇ ਵਰਕਸ਼ਾਪ ਆਇਆ ਸੀ ਬਾਈ, ਕੰਮ ਕਰਨਾ ਸੀ ਗੱਡੀ ਦਾ, ਮੈਂ ਕਿਹਾ ਕਿਉਂ ਨਾ ਬਾਈ ਦੀ ਵੀਡੀਓ ਬਣਾਈ ਜਾਵੇ ਗੱਡੀ ਦੀ, ਨਾਲੇ ਤੁਹਾਨੂੰ ਵੀ ਦਿਖਾਈ ਜਾਵੇ। ਮੈਨੂੰ ਵਧੀਆ ਲੱਗੀ ਤਾਂ ਕਰਕੇ ਮੈਂ ਸ਼ੂਟ ਕਰ ਲਈ। ਤੇ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, thank you ਤੁਹਾਡਾ ਟਾਈਮ ਦੇਣ ਲਈ।
ਨਹੀਂ ਨਹੀਂ, ਇਹ ਚ ਕਾਹਦਾ ਧੰਨਵਾਦ ਆ ਬਾਈ ਯਾਰ, ਲੈ ਗੱਲ ਆ ਯਾਰ।
ਠੀਕ ਹੈ, ਤੇ ਬਾਈ ਦੇ ਪੇਜ ਨੂੰ ਜਰੂਰ ਫੋਲੋ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰਿਓ ਵੀਡੀਓ ਨੂੰ, ਤੇ ਬਾਈ ਦੇ ਪੇਜ ਨੂੰ ਜਰੂਰ ਫੋਲੋ ਕਰਿਓ, ਰਾਜੂ ਮਾਨ 911। ਸਤਿ ਸ੍ਰੀ ਅਕਾਲ।